ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਆਪਣੇ YouTube channel G K Academy Punjab ਤੇ। ਦੋਸਤੋ, ਅੱਜ ਆਪਾਂ ਤੁਹਾਡੇ ਲਈ ਇੱਕ ਫ੍ਰੀ ਕਰੰਟ ਅਫੇਅਰਸ ਸੀਰੀਜ਼ ਦੀ, ਜੋ ਆਪਣੇ ਮਈ ਦੋ ਹਜ਼ਾਰ ਪੱਚੀ ਮਹੀਨੇ ਦੇ ਕਰੰਟ ਅਫੇਅਰਸ ਰਹਿੰਦੇ ਸੀ, ਉਹਦੀ ਵੀਡੀਓ ਲੈ ਕੇ ਆਏ ਹਾਂ। ਇਸ ਤੋਂ ਇਲਾਵਾ ਹੁਣ ਬਹੁਤ ਸਾਰੇ ਦੋਸਤਾਂ ਦੇ ਸਵਾਲ ਆ ਰਹੇ ਸੀ ਕਿ ਬਾਕੀ ਕਰੰਟ ਅਫੇਅਰਸ ਦੀ ਵੀਡੀਓ ਕਿਉਂ ਨਹੀਂ ਆ ਰਹੀ, ਤਾਂ ਉਹਦੇ ਲਈ ਇੱਕ ਅਲੱਗ ਤੋਂ ਮੈਂ ਅੱਜ ਹੀ ਸੱਤ ਸਤੰਬਰ ਨੂੰ ਇੱਕ ਵੀਡੀਓ ਅਪਲੋਡ ਕੀਤੀ ਆ, ਛੇ ਸੱਤ ਮਿੰਟ ਦੀ ਆ, ਉਹ ਤੁਸੀਂ ਦੇਖ ਸਕਦੇ ਹੋ, ਕਿਉਂਕਿ ਜੇਕਰ ਇਸ ਵੀਡੀਓ 'ਚ ਮੈਂ ਡਿਟੇਲ ਦੇ ਵਿੱਚ ਜਾਵਾਂਗਾ ਤਾਂ ਉਹ ਲੰਬੀ ਹੋ ਜਾਏਗੀ। ਤਾਂ ਇਹ ਸਿਰਫ ਆਪਾਂ ਕੰਟੈਂਟ ਦੇ ਪਰਪਸ ਨਾਲ ਬਣਾਈ ਆ, ਹੈ ਨਾ, ਇਹ ਵਾਲੀ ਜਿਹੜੀ ਵੀਡੀਓ ਆ, ਤਾਂ ਇਹਦੇ 'ਤੇ ਆਪਾਂ ਕੰਟੈਂਟ ਦੀ ਗੱਲ ਕਰੀਏ ਹੀ ਤਾਂ ਚੰਗਾ। ਵੈਸੇ ਤੁਹਾਨੂੰ ਦੱਸ ਦਵਾਂ ਕਿ ਜਿਹੜੇ ਇਹ ਵਾਲੇ ਕਰੰਟ ਅਫੇਅਰਸ ਨੇ ਤੁਹਾਨੂੰ ਜਿਹੜੇ ਪੈਂਡਿੰਗ ਨੇ, ਜਿਹੜੇ ਕਿ ਜੂਨ ਦੇ ਹੋ ਗਏ, ਜੁਲਾਈ ਦੇ ਹੋ ਗਏ ਅਤੇ ਅਗਸਤ ਦੇ ਰਹਿ ਜਾਣਗੇ, ਹੈ ਨਾ। ਮਈ ਦੇ ਤਾਂ ਅੱਜ ਆਪਾਂ ਕਰ ਲੈਣੇ ਆ, ਅਪ੍ਰੈਲ ਤੱਕ ਤੁਹਾਨੂੰ ਦਿੱਤੇ ਹੋਏ ਨੇ, ਹੈ ਨਾ। ਤਾਂ ਇਹ ਕਰੰਟ ਅਫੇਅਰ ਆਪਾਂ ਤੁਹਾਨੂੰ ਸਤੰਬਰ ਮਹੀਨੇ ਦੇ ਵਿੱਚ, ਮੇਰੀ ਪੂਰੀ ਕੋਸ਼ਿਸ਼ ਰਹੇਗੀ ਕਿ ਤੀਹ ਸਤੰਬਰ ਤੱਕ ਤੁਹਾਨੂੰ ਇਹ ਜਿਹੜੀਆਂ ਬਾਕੀ ਦੀਆਂ ਤਿੰਨ ਕਲਾਸਾਂ ਨੇ ਉਹ ਵੀ ਤੁਹਾਨੂੰ ਪ੍ਰੋਵਾਈਡ ਕਰ ਦਾਂਗੇ, ਕਿਉਂਕਿ ਵਰਕਲੋਡ ਬਹੁਤ ਜ਼ਿਆਦਾ ਵਾ। ਤਾਂ ਅਗਸਤ ਤੱਕ ਦੇ ਜਿਹੜੇ ਵੀ ਕਰੰਟ ਅਫੇਅਰ ਆਪਣੇ ਪੈਂਡਿੰਗ ਪਏ ਨੇ ਤੁਹਾਡੇ, ਉਹ ਮੈਂ ਸੰਡੇ ਨੂੰ ਤਿੰਨ ਚਾਰ ਘੰਟੇ, ਕਿਉਂਕਿ ਤਿੰਨ ਚਾਰ ਘੰਟੇ ਆਰਾਮ ਨਾਲ ਲੱਗ ਜਾਂਦਾ, ਚਾਰ ਘੰਟੇ ਦੇ ਨੇੜੇ ਤੇੜੇ ਲੱਗ ਜਾਂਦੇ ਆ ਇੱਕ ਕਲਾਸ ਤਿਆਰ ਕਰਨ ਨੂੰ, ਤਾਂ ਉਹ ਮੈਂ ਸਮਾਂ ਕੱਢ ਕੇ ਜਿਵੇਂ ਵੀ ਮੇਰਾ ਟਾਈਮ ਲੱਗੇਗਾ, ਮੈਂ ਤੁਹਾਨੂੰ ਜਲਦੀ ਤੋਂ ਜਲਦੀ ਇਹ ਚੀਜ਼ ਪੂਰੀ ਕਰਨ ਦੀ ਕੋਸ਼ਿਸ਼ ਕਰਾਂਗਾ, ਠੀਕ ਆ। ਬਾਕੀ ਤੁਸੀਂ ਉਹ ਵੀਡੀਓ 'ਚ ਦੇਖ ਸਕਦੇ ਹੋ, ਸਾਰੀ ਡਿਟੇਲ ਦਿੱਤੀ ਹੋਈ ਆ ਆਪਾਂ। ਨੈਕਸਟ ਆ ਗਿਆ ਜੀ ਕੁਐਸਚਨ ਆਪਣਾ ਅੱਜ ਦੀ। ਜੇਕਰ ਤੁਸੀਂ ਕੋਈ ਪੇਡ ਆਪਣੀ ਸੀਰੀਜ਼ ਪਰਚੇਜ਼ ਕਰਨਾ ਚਾਹੁੰਦੇ ਹੋ ਤਾਂ ਆਹ ਇੱਕ ਪੇਡ ਸੀਰੀਜ਼ ਆ, ਤਿੰਨ ਸੌ ਕੁਐਸਚਨ ਜੀਕੇ ਦੇ ਆ, ਠੀਕ ਆ ਜੀ, ਅਤੇ ਇਹਦੇ ਨਾਲ ਹੀ ਪੰਜ ਸੌ ਕੁਐਸਚਨ ਜੀਕੇ ਪੰਜਾਬ ਜੀਕੇ ਦੇ ਮਿਕਸ ਆ, ਠੀਕ ਆ। ਤੁਸੀਂ ਇਹ ਪਰਚੇਜ਼ ਕਰ ਸਕਦੇ ਹੋ, ਸੌ ਰੁਪਇਆ ਇਹਦਾ ਪ੍ਰਾਈਜ਼ ਆ, ਸਿਰਫ ਜੀਕੇ ਦੀ ਗੱਲ ਕਰ ਰਹੇ ਹਾਂ, ਠੀਕ ਆ। ਤਾਂ ਕਰੰਟ ਅਫੇਅਰਸ ਆਪਣੇ ਫ੍ਰੀ ਨੇ, ਤਾਂ ਤੁਸੀਂ ਇਸ ਨੰਬਰ ਦੇ ਉੱਤੇ ਕੰਟੈਕਟ ਕਰਕੇ, ਇਹਨੂੰ WhatsApp number 'ਤੇ ਉੱਤੇ ਕੰਟੈਕਟ ਕਰਕੇ ਤੁਸੀਂ ਤਿਰਾਸੀ ਛੇ ਸੌ ਅੱਠ ਅਤੇ ਛਿਆਹਠ ਜ਼ੀਰੋ ਅਠਵੰਜਾ 'ਤੇ WhatsApp ਕਰਕੇ ਇਹਨੂੰ ਪਰਚੇਜ਼ ਕਰ ਸਕਦੇ ਹੋ, ਜੇਕਰ ਤੁਸੀਂ ਪਰਚੇਜ਼ ਕਰਨਾ ਚਾਹੁੰਦੇ ਹੋ, ਇੰਪੋਰਟੈਂਟ ਕੁਐਸਚਨ ਕਰਨਾ ਚਾਹੁੰਦੇ ਹੋ। ਬਾਕੀ ਜਿੱਥੋਂ ਵੀ ਤੁਸੀਂ ਤਿਆਰੀ ਕਰਦੇ ਹੋ ਉੱਥੋਂ ਕਰਦੇ ਰਹੋ, ਇਹ ਜ਼ਰੂਰੀ ਨਹੀਂ ਕਿ ਤੁਸੀਂ ਪਰਚੇਜ਼ ਕਰਨਾ ਹੀ ਕਰਨੇ। ਅੱਗੇ ਚੱਲਦੇ ਹਾਂ ਜੀ ਆਪਾਂ। ਮਈ ਦੋ ਹਜ਼ਾਰ ਪੱਚੀ ਦਾ ਜੀ ਪਹਿਲਾ ਕਰੰਟ ਅਫੇਅਰ ਆ ਜੀ। ਭਾਰਤ ਦਾ ਪਹਿਲਾ ਕੰਪਲੀਟ ਸਾਰਾ ਪੜ੍ਹਿਆ ਲਿਖਿਆ ਰਾਜ, ਮਤਲਬ ਕਿ ਫੁੱਲੀ ਲਿਟਰੇਟ ਸਟੇਟ ਇਹ ਕਿਹੜੀ ਬਣ ਚੁੱਕੀ ਆ? ਤਾਂ ਜੀ ਬਹੁਤ ਇੰਪੋਰਟੈਂਟ ਕੁਐਸਚਨ ਆ, ਪੇਪਰ 'ਚ ਆਉਣ ਦੀ ਪੂਰੀ ਪੂਰੀ ਸੰਭਾਵਨਾ। ਮਿਜ਼ੋਰਮ ਬਣ ਚੁੱਕੀ ਆ, ਇਹ ਦੇ ਉੱਤੇ ਤੁਸੀਂ ਇਹਨੂੰ ਟਿਕ ਲਾ ਦੇਣਾ। ਤਾਂ ਇਹਦੇ 'ਤੇ ਪੂਰਾ ਪੂਰਾ ਚਾਂਸ ਰਹੂਗਾ ਕਿ ਇਹ ਵਾਲਾ ਕੁਐਸਚਨ ਪੇਪਰ ਦੇ ਵਿੱਚ ਜ਼ਰੂਰ ਆਏ, ਕਿਉਂਕਿ ਖਬਰਾਂ ਦੇ ਵਿੱਚ ਰਿਹਾ ਵਾ ਅਤੇ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਕੁਐਸਚਨ। ਮੈਂ ਇਹਨੂੰ ਸਟਾਰ ਮਾਰਕ ਲਾ ਰਿਹਾ ਕਿ ਸਟਾਰ ਮਾਰਕ ਵਾਲਾ ਇਹ ਕੁਐਸਚਨ ਆ, ਠੀਕ ਆ ਜੀ। ਜੇਕਰ ਤੁਸੀਂ ਵੀਡੀਓ ਦੇਖਣੀ, ਮਤਲਬ ਪੀ ਡੀ ਐਫ ਤੁਹਾਨੂੰ ਟੈਲੀਗ੍ਰਾਮ 'ਤੇ ਮਿਲ ਜੇਗੀ, ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਅਤੇ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ, ਠੀਕ ਆ, ਮੇਰੀ ਮੋਟੀਵੇਸ਼ਨ ਲਈ, ਕਿਉਂਕਿ ਤੁਹਾਨੂੰ ਪੀ ਡੀ ਐਫ ਮਿਲ ਜਾਂਦੀ ਆ ਤਾਂ ਕਰਕੇ ਤੁਸੀਂ ਵੀਡੀਓ ਨਹੀਂ ਦੇਖਦੇ, ਪਰ ਜੇਕਰ ਤੁਸੀਂ ਵੱਧ ਤੋਂ ਵੱਧ ਵੀਡੀਓ ਦੇਖੋਗੇ ਤਾਂ ਉਹਦੇ ਨਾਲ ਮੇਰਾ ਹੌਸਲਾ ਵਧੇਗਾ, ਹੈ ਨਾ। ਜ਼ਿਆਦਾ ਬੱਚਿਆਂ ਤੱਕ ਤੁਸੀਂ ਇਹਨੂੰ ਵੀਡੀਓ ਨੂੰ ਜ਼ਰੂਰ ਪਹੁੰਚਾਓ, ਹੈ ਨਾ। ਤਾਂ ਪੜ੍ਹੋ ਚਾਹੇ ਤੁਸੀਂ ਪੀ ਡੀ ਐਫ ਤੋਂ ਇਹਨੂੰ, ਵੀਡੀਓ ਨੂੰ ਇੱਕ ਵਾਰ ਓਪਨ ਕਰਕੇ ਤੁਸੀਂ ਅੱਗੇ ਵੀ ਆਪਣੇ ਦੋਸਤਾਂ ਨੂੰ ਕਹਿਣਾ ਕਿ ਇਹਨੂੰ ਲਾਈਕ ਜ਼ਰੂਰ ਕਰ ਦਿਓ, ਠੀਕ ਆ। ਦੇਖਣਾ ਨਾ ਦੇਖਣਾ ਤੁਹਾਡੀ ਆਪਣੀ ਇੱਛਾ ਵਾ। ਜੇਕਰ ਤੁਹਾਨੂੰ ਲੱਗ ਰਿਹਾ, ਹੈ ਨਾ, ਤਾਂ ਤੁਸੀਂ ਦੇਖ ਸਕਦੇ ਹੋ, ਨਹੀਂ ਅਗਰ ਤੁਹਾਡਾ ਲੱਗ ਰਿਹਾ ਕਿ ਟਾਈਮ ਵੇਸਟ ਹੋ ਰਿਹਾ ਤਾਂ ਤੁਸੀਂ ਪੀ ਡੀ ਐਫ ਤੋਂ ਕਰ ਲਿਓ, ਪਰ ਇਹਨੂੰ ਲਾਈਕ ਜ਼ਰੂਰ ਕਰ ਦਿਓ ਜੀ।
ਹੁਣ ਕਹਿੰਦੇ ਐਸ ਆਰ ਐਸ ਦੋ ਹਜ਼ਾਰ ਇੱਕੀ ਦੀ ਰਿਪੋਰਟ ਆਈ ਆ ਹੁਣੇ, ਉਹਦੇ ਵਿੱਚ ਉਹ ਕਹਿੰਦਾ total fertility rate according to S R S ਦੋ ਹਜ਼ਾਰ ਇੱਕੀ ਕੀ ਰਿਹਾ ਵਾ ਇੰਡੀਆ ਦਾ? ਇੰਡੀਆ ਦਾ ਪੁੱਛਦਾ ਤਾਂ ਟੂ ਪੁਆਇੰਟ ਜ਼ੀਰੋ ਰਿਹਾ ਵਾ। ਬੀ ਆਪਸ਼ਨ ਇੱਥੇ ਕਲਿੱਕ ਕਰ ਦਿਓ, ਠੀਕ ਆ। ਬਾਕੀ ਦੀ ਤੁਸੀਂ ਡਿਟੇਲ ਜਿਹੜੀ ਪੀ ਡੀ ਐਫ ਤੋਂ ਪੜ੍ਹ ਸਕਦੇ ਹੋ, ਠੀਕ ਆ। ਤਾਂ ਆਹ ਸਾਰੀ ਆਪਣੀ ਡਿਟੇਲ ਆ, ਠੀਕ ਆ। ਆਪਾਂ ਇੱਕ ਵਾਰ ਮੋਟਾ ਮੋਟਾ ਸਾਰਾ ਇਹਦੇ ਵਿੱਚ ਵੀਡੀਓ ਦੇ ਵਿੱਚ ਜ਼ਿਕਰ ਕਰ ਦਾਂਗੇ, ਹੈ ਨਾ। ਹੁਣ ਕਹਿੰਦੇ ਲੁਪੈਕਸ ਮਿਸ਼ਨ ਆ ਜਿਹੜਾ ਜਿਹੜਾ ਕਿ ਦੋ ਸਪੇਸ ਏਜੰਸੀਆਂ ਦੇ ਵਿਚਕਾਰ ਹੋਇਆ, ਜੁਆਇੰਟ ਲੂਨਰ ਐਕਸਪਲੋਰੇਸ਼ਨ ਪਹਿਲ ਕਦਮੀ ਆ ਜਿਹੜੀ, ਤੇ ਉਹ ਪੁੱਛ ਰਿਹਾ ਕਿ ਕਿਹਦੇ ਕਿਹਦੇ ਵਿਚਕਾਰ ਹੋਇਆ ਜੀ। ਤੀਜਾ ਕੁਐਸਚਨ ਬਹੁਤ ਇੰਪੋਰਟੈਂਟ ਕੁਐਸਚਨ ਆ ਜੀ। ਇਸਰੋ ਤੇ ਜਾਕਸਾ ਦੇ ਵਿੱਚ ਇਹ ਜਿਹੜਾ ਹੋਇਆ ਵਾ, ਠੀਕ ਆ, ਇਹਨਾਂ ਦੋਨਾਂ ਦੇ ਵਿੱਚ ਇਨੀਸ਼ੀਏਟਿਵ ਲਿਆ ਵਾ ਇਹਨਾਂ ਦੋਨਾਂ ਸਪੇਸ ਏਜੰਸੀਆਂ ਨੇ, ਤਾਂ ਇਹ ਜੁਆਇੰਟ ਲੂਨਰ ਹੈਗਾ ਵਾ ਜੀ ਮਿਸ਼ਨ। ਤਾਂ ਜੀ ਇਹ ਹੈ will be launched, ਜਿਹਨੂੰ ਆਪਾਂ ਚੰਦਰਯਾਨ ਪੰਜ ਵੀ ਕਹਿ ਦਿੰਦੇ ਆ, ਤੇ ਇਸਰੋ ਤੇ ਜਾਕਸਾ ਦੋਨੋਂ ਮਿਲ ਕੇ ਕਰ ਰਹੇ ਨੇ, ਤੇ ਡੇਟ ਇਹਦੀ ਦੋ ਹਜ਼ਾਰ ਅਠਾਈ ਦੋ ਹਜ਼ਾਰ ਉਨੱਤੀ ਐਕਸਪੈਕਟਡ ਆ, ਠੀਕ ਆ। ਤਾਂ ਅਜੇ ਫਾਈਨਲ ਨਹੀਂ ਹੋਏਗੀ ਪੂਰੀ। ਕਹਿੰਦੇ ਬਾਇਓਲੋਜੀਕਲ ਨਿਊਟ੍ਰੋਜਨ ਫਿਕਸੇਸ਼ਨ ਵਿੱਚ ਤਰੱਕੀ ਲਈ ਦੋ ਹਜ਼ਾਰ ਪੱਚੀ ਦੇ ਵਿੱਚ ਹੁਣ ਵਰਲਡ ਫੂਡ ਪ੍ਰਾਈਜ਼ ਦਿੱਤਾ ਗਿਆ ਵਾ, ਉਹ ਕਿਹਨੂੰ ਦਿੱਤਾ ਗਿਆ ਵਾ? ਬਹੁਤ ਇੰਪੋਰਟੈਂਟ ਕੁਐਸਚਨ ਰਹੇਗਾ, ਠੀਕ ਹੈ। ਮਰਿੰਗਲਾ ਹੰਗਰੀਆਂ ਨੂੰ ਇਹ ਮਿਲਿਆ ਵਾ। ਸੀ ਆਪਸ਼ਨ ਸਾਡੀ ਬਿਲਕੁਲ ਸਹੀ ਚਲੇ ਜਾਏਗੀ ਜੀ, ਠੀਕ ਆ। ਚਾਰ ਨੰਬਰ ਕੁਐਸਚਨ ਦਾ ਸੀ ਆਨਸਰ ਆ ਗਿਆ ਜੀ। ਮਿਸ ਵਰਲਡ ਦੋ ਹਜ਼ਾਰ ਪੱਚੀ ਦਾ ਹੁਣੇ ਰੀਸੈਂਟਲੀ ਕਿਹਨੇ ਇਹ ਤਾਜ ਜਿੱਤਿਆ ਵਾ ਮਿਸ ਵਰਲਡ ਦੋ ਹਜ਼ਾਰ ਪੱਚੀ ਦਾ? ਤਾਂ ਇਹ ਵੀ ਇੰਪੋਰਟੈਂਟ ਕੁਐਸਚਨ ਤੁਹਾਡੇ ਰਹਿ ਗਿਆ, ਠੀਕ ਆ ਜੀ। ਸੁਚਾਤਾ ਚੁੰਗਸਰੀ ਨੇ ਇਹ ਅਵਾਰਡ ਆ ਜਿਹੜਾ ਉਹ ਜਿੱਤਿਆ ਵਾ, ਤਾਂ ਇਹਨੂੰ ਤੁਸੀਂ ਜ਼ਰੂਰ, ਠੀਕ ਆ, ਨੋਟ ਰੱਖਣਾ ਵਾ। ਪੂਰਾ ਸਟਾਰ ਮਾਰਕ ਵਾਲੇ ਕੁਐਸਚਨ ਆ, ਸਟਾਰ ਲੱਗਿਆ ਵੀ ਹੋਇਆ, ਤਾਂ ਪੂਰੇ ਸਟਾਰ ਮਾਰਕ ਵਾਲੇ ਕੁਐਸਚਨ ਆਪਾਂ ਤੁਹਾਡੇ ਲਈ ਲੈ ਕੇ ਆਏ ਆ, ਠੀਕ ਆ। ਅੱਗੇ ਚੱਲਦੇ ਹਾਂ ਜੀ। ਗਲੋਬਲ ਮਨੁੱਖੀ ਵਿਕਾਸ ਸੂਚਕ, ਜਿਹਨੂੰ ਆਪਾਂ ਗਲੋਬਲ ਹਿਊਮਨ ਡਿਵੈਲਪਮੈਂਟ ਇੰਡੈਕਸ ਦੋ ਹਜ਼ਾਰ ਤੇਈ ਦਾ ਜਿਹੜਾ ਰਿਲੀਜ਼ ਕੀਤਾ ਗਿਆ, ਠੀਕ ਆ, ਦੋ ਹਜ਼ਾਰ ਤੇਈ ਦਾ ਰਿਲੀਜ਼ ਕੀਤਾ, ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਇਹਦੇ ਵਿੱਚ ਇੰਡੀਆ ਦਾ ਰੈਂਕ ਕਹਿੰਦੇ ਦੱਸੋ ਕੀ ਸੀ ਜੀ? ਇੰਡੀਆ ਦਾ ਰੈਂਕ ਰਿਹਾ ਵਾ ਇਹਦੇ ਵਿੱਚ ਇੱਕ ਸੌ ਤੀਹ ਨੰਬਰ ਰੈਂਕ ਇੰਡੀਆ ਦਾ ਰਿਹਾ ਵਾ, ਠੀਕ ਆ। ਯਾਦ ਕਰ ਲਿਓ, ਇਹੋ ਜਿਹੇ ਕੁਐਸਚਨ ਜ਼ਰੂਰ ਪੇਪਰ 'ਚ ਆਉਂਦਾ ਆ ਰੈਂਕਿੰਗ ਦੇ ਵਿੱਚੋਂ। ਕਿਹੜਾ ਰਾਜ ਆ ਜਿਹਨੇ ਟੌਪ ਕੀਤਾ ਵਾ ਮੈਡਲ ਟੈਲੀ ਦੇ ਵਿੱਚ ਖੇਲੋ ਇੰਡੀਆ ਯੂਥ ਗੇਮਸ ਦੋ ਹਜ਼ਾਰ ਪੱਚੀ ਦੇ ਵਿੱਚ? ਦੇਖੋ ਜੀ, ਇਹ ਵੀ ਬਹੁਤ ਹੀ ਵਧੀਆ ਵਧੀਆ ਕੁਐਸਚਨ ਆਪਾਂ ਤੁਹਾਡੇ ਲਈ ਲੈ ਕੇ ਆਏ ਆ। ਏ ਆਪਸ਼ਨ ਮਹਾਰਾਸ਼ਟਰ ਬਿਲਕੁਲ ਸਹੀ ਆ, ਠੀਕ ਆ। ਪੇਪਰ ਤੋਂ ਠੀਕ ਪਹਿਲਾਂ ਤੁਸੀਂ ਜਦੋਂ ਇਹਨੂੰ ਰਿਵੀਜ਼ਨ ਕਰਕੇ ਜਾਓਗੇ ਨਾ, ਤਾਂ ਇਹਦੇ ਵਿੱਚੋਂ ਜਦੋਂ ਤੁਹਾਨੂੰ ਪੇਪਰ ਦੇ ਵਿੱਚ ਮਤਲਬ ਕਿ ਦਸ ਕੁਐਸਚਨ ਮੰਨ ਲਓ ਤੀਹ ਨੰਬਰ ਦੀ ਜੀਕੇ ਆ ਗਈ ਹੈ ਨਾ, ਉਹ 'ਚੋਂ ਦਸ ਕੁਐਸਚਨ, ਨੌ ਕੁਐਸਚਨ ਤੁਹਾਨੂੰ ਮਤਲਬ ਕਿ ਕਰੰਟ ਅਫੇਅਰ ਦੇ ਦੇ ਗਏ, ਕਿਉਂਕਿ ਮੋਸਟਲੀ ਇੰਨੇ ਆ ਰਹੇ ਆ ਹੈ ਨਾ, ਖਾਸ ਕਰ ਪੀ ਟ੍ਰਿਪਲ ਐਸ ਬੀ ਦੇ ਵਿੱਚ। ਜਦੋਂ ਉਹਨਾਂ ਨੌਆਂ ਦੇ ਵਿੱਚ ਤੁਸੀਂ ਦੇਖੋਗੇ ਤਾਂ ਪੰਜ ਛੇ ਕੁਐਸਚਨ ਤੁਹਾਨੂੰ ਇਹਨਾਂ ਪੀ ਡੀ ਐਫਸ ਦੇ ਵਿੱਚੋਂ, ਕਿਉਂਕਿ ਇੰਪੋਰਟੈਂਟ ਜ਼ਿਆਦਾ ਹੁੰਦੇ ਨੇ, ਜਿਹੜੇ ਕਿ ਵੈਸੇ ਉਹਨਾਂ ਨੇ ਚੱਕ ਕੇ ਪਾਏ ਹੁੰਦੇ ਨੇ, ਤਿੰਨ ਚਾਰ ਕੁਐਸਚਨ ਇੱਦਾਂ ਦੇ ਹੁੰਦੇ ਨੇ, ਉਹ ਤੁਸੀਂ ਛੱਡ ਵੀ ਦਓਗੇ ਕੋਈ ਦਿੱਕਤ ਨਹੀਂ। ਜੇਕਰ ਤੁਸੀਂ ਕਿਤੋਂ ਹੋਰ ਕਰ ਲਈ ਤਾਂ ਬਹੁਤ ਵਧੀਆ ਗੱਲ ਆ, ਪਰ ਇਹ ਪੰਜ ਛੇ ਕੁਐਸਚਨ ਤੁਸੀਂ ਬਿਲਕੁਲ ਵੀ ਗਲਤ ਨਹੀਂ ਕਰਨੇ। ਜੇਕਰ ਨੌ ਚੋਂ ਤੁਸੀਂ ਛੇ ਕਰਕੇ ਆ ਰਹੇ ਹੋ ਹੈ ਨਾ, ਤਾਂ ਇਹ ਵਾਲੀ ਪੀ ਡੀ ਐਫ ਨੂੰ ਜੇਕਰ ਤੁਸੀਂ ਦੋ ਤਿੰਨ ਵਾਰੀ ਰਿਵਾਈਜ਼ ਕਰ ਲਓਗੇ ਤਾਂ ਮੈਨੂੰ ਨਹੀਂ ਲੱਗਦਾ ਕਿ ਤੁਹਾਨੂੰ ਕੋਈ ਦਿੱਕਤ ਹੋਏਗੀ ਜਾਂ ਇਹ ਚੀਜ਼ ਭੁੱਲੂਗੀ। ਇਹਨੂੰ ਦੋ ਤੋਂ ਤਿੰਨ ਵਾਰ ਜੋ ਤੁਸੀਂ ਯਾਦ ਕਰਨਾ। ਲਾਸਟ ਇੱਕ ਸਾਲ ਦੇ ਕਰੰਟ ਅਫੇਅਰ ਖਾਸ ਕਰ ਛੇ ਮਹੀਨੇ ਦੇ ਜ਼ਰੂਰ ਕਰਕੇ ਜਾਣੇ ਆ। ਕੋਈ ਵੀ ਪੇਪਰ ਹੋਊਗਾ, ਰੈਗੂਲਰ ਆਪਾਂ ਤੁਹਾਨੂੰ ਕਰੰਟ ਅਫੇਅਰ ਇਹਦੇ ਪ੍ਰੋਵਾਈਡ ਕੀਤੇ ਹੋਏ ਨੇ, ਠੀਕ ਆ। ਅੱਗੇ ਚੱਲਦੇ ਹਾਂ ਜੀ।
ਤਾਂ ਇਹ ਰਿਹਾ ਵਾ ਜੀ, ਮਹਾਰਾਸ਼ਟਰ ਇੱਕ ਨੰਬਰ ਤੇ ਰਿਹਾ ਵਾ, ਟੋਟਲ ਮੈਡਲ ਟੈਲੀ ਇੱਕ ਸੌ ਅਠਵੰਜਾ ਰਹੇ ਆ, ਹਰਿਆਣਾ ਦੂਜੇ ਤੇ, ਰਾਜਸਥਾਨ ਤੀਜੇ ਤੇ, ਠੀਕ ਹੈ। ਇਹ ਜ਼ਰੂਰ ਕਰ ਲਿਓ, ਠੀਕ ਹੈ। ਤੇ ਨਾਲ ਇਹਨਾਂ ਦੇ ਹੋਰ ਸਿਟੀ ਵਗੈਰਾ ਜ਼ਰੂਰ ਕਰ ਲਿਓ। World Freedom Press Freedom Index ਦੋ ਹਜ਼ਾਰ ਪੱਚੀ ਦੇ ਵਿੱਚ ਪੁੱਛ ਰਹੇ ਨੇ, ਕਹਿੰਦੇ ਇੰਡੀਆ ਦਾ ਰੈਂਕ ਕੀ ਰਿਹਾ ਵਾ? ਇੱਕ ਸੌ ਇਕਵੰਜਾ ਨੰਬਰ ਰੈਂਕ ਰਿਹਾ ਵਾ। ਇਹ ਆਪਸ਼ਨ ਸਾਡੀ ਬਿਲਕੁਲ ਸਹੀ ਚਲੇਗੀ ਜੀ। ਇੰਟਰਨੈਸ਼ਨਲ ਬੁਕਰ ਪ੍ਰਾਈਜ਼ ਦੋ ਹਜ਼ਾਰ ਪੱਚੀ, ਇਹਨੂੰ ਤਾਂ ਜੀ ਡਬਲ ਤਾਂ ਵੀ ਟ੍ਰਿਪਲ ਸਟਾਰ ਲਾ ਲਓ, ਚਾਹੇ ਤੁਸੀਂ ਕਿਸੇ ਵੀ ਇਸ ਵਾਰ ਜਿਹੜਾ ਵੀ ਪੇਪਰ ਹੋਊਗਾ, ਅੱਗੇ ਵੀ ਇਹ ਹਰੇਕ ਪੇਪਰ ਦੇ ਵਿੱਚ ਇਹ ਕੁਐਸਚਨ ਆਉਂਦਾ ਹੀ ਆਉਂਦਾ, ਹੈ ਨਾ। ਦੋ ਹਜ਼ਾਰ ਚੌਵੀ 'ਚ ਵੀ ਆਇਆ, ਤੇਈ 'ਚ ਵੀ ਆਇਆ, ਬਾਈ 'ਚ ਵੀ ਆਇਆ, ਇੱਕੀ 'ਚ ਵੀ ਆਇਆ, ਤਾਂ ਇਹ ਤਾਂ ਆਉਣਾ ਹੀ ਆਉਣਾ। ਇਹਨੂੰ ਤੁਸੀਂ ਚੰਗੀ ਤਰ੍ਹਾਂ ਕਰ ਲੈਣਾ। ਤਾਂ ਇਹਦਾ ਬਾਨੂ ਮੁਸ਼ਤਾਕ ਆ ਇਹਨਾਂ ਦਾ ਨਾਮ, ਜਿਨ੍ਹਾਂ ਨੇ ਕਿ ਇੰਟਰਨੈਸ਼ਨਲ ਬੁਕਰ ਪ੍ਰਾਈਜ਼ ਦੋ ਹਜ਼ਾਰ ਪੱਚੀ ਜਿੱਤਿਆ, ਠੀਕ ਹੈ। ਕਲੈਕਸ਼ਨ ਇਹਨਾਂ ਦੀ ਸ਼ਾਰਟ ਸਟੋਰੀ ਹੀਟ ਹਾਰਟ ਲੈਂਪ ਸੀਗਾ, ਠੀਕ ਹੈ, ਜਿਨ੍ਹਾਂ ਜਿੱਤਿਆ। ਕਰਨਾਟਕਾ ਦੇ ਨੇ ਬਾਨੂ ਮੁਸ਼ਤਾਕ ਜੀ, ਠੀਕ ਹੈ। ਓਰੀਜਨਲੀ ਜਿਹੜਾ ਇਹ ਰਿਟਨ ਹੋਇਆ, ਕਿਉਂਕਿ ਵਰਲਡ ਇੰਟਰਨੈਸ਼ਨਲ ਜਿਹੜਾ ਬੁਕਰ ਪ੍ਰਾਈਜ਼ ਆ, ਓਰੀਜਨਲੀ ਇਹ ਕੈਨੇਡਾ ਲੈਂਗੁਏਜ ਦੇ ਵਿੱਚ ਲਿਖਿਆ ਗਿਆ, ਇਹਨੂੰ ਟਰਾਂਸਲੇਟ ਕੀਤਾ ਇੰਗਲਿਸ਼ ਦੇ ਵਿੱਚ ਦੀਪਾ ਬਸਤੀ ਨੇ। ਤਾਂ ਦੋਨੇ ਨਾਮ ਯਾਦ ਹੋਣੇ ਚਾਹੀਦੇ ਆ, ਇਹਦਾ ਨਾਮ ਵੀ ਯਾਦ ਹੋਣਾ ਚਾਹੀਦਾ, ਓਰੀਜਨਲੀ ਕਿਹਦੇ ਵਿੱਚ ਲਿਖਿਆ, ਤੇ ਇਹਦਾ ਜਿਹੜੀ ਸ਼ਾਰਟ ਸਟੋਰੀ, ਜਿਹੜੀ ਮੈਂ ਸ਼ਾਰਟ ਸਟੋਰੀ ਦਾ ਨਾਮ ਹਾਰਟ ਹਾਰਟ ਲੈਂਪ ਵੀ ਤੁਹਾਨੂੰ ਯਾਦ ਹੋਣਾ ਚਾਹੀਦਾ ਜੀ। Who is the youngest Indian to conquer the highest peak of each of the seven continents? ਦੱਸੋ ਜੀ, ਸੱਤੇ ਮਹਾਦੀਪਾਂ ਦੀ ਉੱਚੀ ਚੌੜੀ ਤੇ ਚੋਟੀ ਤੇ ਚੜ੍ਹਨ ਵਾਲਾ ਅਤੇ ਜਿੱਤ ਪ੍ਰਾਪਤ ਕਰਨ ਵਾਲਾ ਕਿਹੜਾ ਬਣ ਗਿਆ ਵਾ ਯੰਗੈਸਟ ਇੰਡੀਅਨ ਜਿਹੜਾ ਬਣਿਆ ਵਾ? ਤਾਂ ਦਸਵੀਂ ਦਾ ਸਹੀ ਆਨਸਰ ਸਾਡਾ ਸੀ ਆ ਜਾਏਗਾ, ਠੀਕ ਆ। ਵਿਸ਼ਵਾਨਾਥ ਕਾਰਤਿਕਿਆ ਨੇ ਇਹਨਾਂ ਦਾ ਨਾਮ, ਜਿਹੜੇ ਕਿ ਇਹ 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 ਇਹਨਾਂ ਨੇ ਵਰਲਡ ਰਿਕਾਰਡ ਬਣਾਇਆ ਵਾ, ਠੀਕ ਆ। ਅੱਗੇ ਚੱਲਦੇ ਹਾਂ ਜੀ। Which organization launched the Yashoda A I initiative to enhance women's A I and cyber security skills? ਤਾਂ ਜੀ ਗਿਆਰ੍ਹਵੇਂ ਦਾ ਵੀ ਤੁਹਾਨੂੰ ਇੰਪੋਰਟੈਂਟ ਕੁਐਸਚਨ ਆ। ਨੈਸ਼ਨਲ ਕਮਿਸ਼ਨ ਫਾਰ ਵੂਮਨ, ਨਾਮ ਤੋਂ ਹੀ ਤੁਹਾਨੂੰ ਪਤਾ ਲੱਗ ਜਾਏਗਾ ਨਾ, ਯਸ਼ੋਦਾ A I, ਤਾਂ ਡੀ ਆਪਸ਼ਨ ਸਾਡੀ ਬਿਲਕੁਲ ਸਹੀ ਚਲੇਗੀ। ਨੈਕਸਟ ਚੱਲਦੇ ਹਾਂ ਜੀ ਅਸੀਂ ਬਾਰਾਂ ਨੰਬਰ ਕੁਐਸਚਨ ਤੇ। ਕਹਿੰਦੇ ਕਿਹੜੇ ਦੇਸ਼ ਨੇ ਵਿਸ਼ਵ ਦੇ ਸਭ ਤੋਂ ਵੱਧ ਰੈਜ਼ੋਲੂਸ਼ਨ ਮੌਸਮ ਦੀ ਭਵਿੱਖਬਾਣੀ ਪ੍ਰਣਾਲੀ ਨੂੰ ਛੇ ਕਿਲੋਮੀਟਰ ਦੇ ਗ੍ਰਿਡ ਦੇ ਨਾਲ ਲਾਂਚ ਕੀਤਾ ਵਾ? ਤਾਂ ਜੀ ਇਹ ਵੀ ਇੰਪੋਰਟੈਂਟ ਕੁਐਸਚਨ ਰਹੇਗਾ, ਹਨਾ। ਤਾਂ ਵੈਦਰ ਦੇ ਨਾਲ ਰਿਲੇਟਡ ਆ, ਏ ਆਈ ਦੇ ਨਾਲ ਰਿਲੇਟਡ ਆ, ਇਹੋ ਜਿਹੇ ਕੁਐਸਚਨ ਪੇਪਰ 'ਚ ਆਉਂਦੇ ਨੇ ਜੀ। ਇੰਡੀਆ ਨੇ ਇਹ ਲਾਂਚ ਕੀਤਾ ਵਾ ਜੀ, ਠੀਕ ਆ। ਛੇ ਕਿਲੋਮੀਟਰ ਦਾ ਇਹਦਾ ਗ੍ਰਿਡ, ਠੀਕ ਆ, ਇਹਦੇ ਵਾਈਜ਼ ਇਹਨਾਂ ਨੇ ਕੀਤਾ ਵਾ, ਹਾਈਐਸਟ ਰੈਜ਼ੋਲੂਸ਼ਨ ਆ ਇਹਦਾ ਜੀ। ਹੁਣ ਨੈਕਸਟ ਆਪਾਂ ਚੱਲਦੇ ਹਾਂ। ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਨੇ ਦਸਵੀਂ ਕਹਿੰਦੇ ਗਵਰਨਿੰਗ ਚੇਅਰ ਕੌਂਸਲ ਮੀਟਿੰਗ ਹੋਈ ਸੀ ਨੀਤੀ ਆਯੋਗ ਦੀ ਚੌਵੀ ਮਈ ਨੂੰ, ਠੀਕ ਆ, ਨਵੀਂ ਦਿੱਲੀ 'ਚ। ਇਹਦਾ ਥੀਮ ਦੱਸੋ ਕੀ ਸੀ? ਤਾਂ ਜੀ ਇਹਦਾ ਥੀਮ ਯਾਦ ਕਰ ਲਿਓ ਜੀ, ਇਹ ਵੀ ਮੋਸਟ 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 ਇੰਪੋਰਟੈਂਟ ਰਹੇਗਾ। ਦਾ ਵਿਕਸਿਤ ਰਾਜਿਆ ਫॉर ਵਿਕਸਿਤ ਭਾਰਤ ਐਟ ਦੋ ਹਜ਼ਾਰ ਸੰਤਾਲੀ, ਠੀਕ ਹੈ ਜੀ। ਇਹ ਜ਼ਰੂਰ ਤੁਹਾਨੂੰ ਪੇਪਰ 'ਚ ਦੇਖਣ ਨੂੰ ਮਿਲੇਗਾ। ਮੋਨਾਕੋ ਗ੍ਰੈਂਡ ਪ੍ਰਿਕਸ ਵਿਖੇ ਫਾਰਮੂਲਾ ਟੂ ਜਿਹੜੇ ਰੇਸ ਹਨਾ ਇਹਨਾਂ ਨੇ ਜਿੱਤੀ ਆ, ਠੀਕ ਆ, ਦੌੜ ਜਿੱਤੀ ਆ, ਦੱਸੋ ਇਹਦੇ ਵਿੱਚ ਕਿਹਨੇ ਜਿੱਤੀ ਆ? ਚੌਦਾਂ ਦਾ ਸਹੀ ਆਨਸਰ ਸਾਡੇ ਕੋਲ ਸੀ ਆ, ਕੁਸ਼ ਮੈਨੀ ਨੇ ਇਹ ਜਿੱਤੀ ਆ ਜੀ। ਸੀ ਆਪਸ਼ਨ ਸਾਡੀ ਬਿਲਕੁਲ ਸਹੀ ਚਲੇਗੀ ਜੀ। ਪੰਦਰਵੇਂ ਨੰਬਰ ਕੁਐਸਚਨ ਦੇ ਉੱਤੇ ਅਸੀਂ ਆ ਗਏ ਹੋਏ ਹਾਂ। ਇੰਡੀਆ ਦਾ ਜਿਹੜਾ ਪਹਿਲਾ A I powered gold melting A T M ਦਾ ਉਦਘਾਟਨ ਹੋਇਆ ਵਾ, ਕਿੱਥੇ ਹੋਇਆ ਵਾ ਜੀ? ਇਹ ਵੀ ਜੀ ਇੰਪੋਰਟੈਂਟ ਕੁਐਸਚਨ ਆ, ਹੈਦਰਾਬਾਦ 'ਚ ਹੋਇਆ। ਇਹ ਆਪਸ਼ਨ ਸਾਡੀ ਬਿਲਕੁਲ ਸਹੀ ਚਲੇਗੀ।
ਕਿਸ ਨੇ ਰਾਜ ਦੀ ਪਹਿਲੀ, ਹਨਾ, ਜੈਨਮ ਐਡੀਟਡ ਰਾਈਸ ਵੈਰਾਈਟੀ ਦੀ ਜਿਹੜੀ ਕਿਸਮ ਆ, ਉਹਨੂੰ ਵਿਕਸਿਤ ਕੀਤਾ ਵਾ? ਤਾਂ ਇਹਦੇ ਵਿੱਚ ਤਾਂ ਤੁਹਾਨੂੰ ਸੋਚਣ ਦੀ ਲੋੜ ਨਹੀਂ, ਆਈ ਸੀ ਏ ਆਰ ਨੇ ਇਹ ਕੀਤਾ ਵਾ। ਸੀ ਆਪਸ਼ਨ ਸਾਡੀ ਬਿਲਕੁਲ ਸਹੀ ਇਹਦੇ ਵਿੱਚ ਚਲੀ ਗਈ ਜੀ। ਅੱਗੇ ਚੱਲਦੇ ਹਾਂ ਜੀ, ਸਤਾਰਾਂ ਨੰਬਰ ਕਹਿੰਦਾ ਕਿਹੜਾ, ਕਿਹਨੂੰ ਇਸ ਸਮੇਂ, ਕਿਹਨੂੰ, ਇਹ ਕਿਹੜਾ ਗਲਤ ਲਿਖਿਆ, ਕਿਹਨੂੰ ਆਡੀ ਇੰਡੀਆ ਦੇ ਲਈ ਬ੍ਰਾਂਡ ਐਮਬੈਸਡਰ ਬਣੇ ਨੇ ਆਡੀ ਇੰਡੀਆ ਦੇ? ਤਾਂ ਇਹ ਬਣੇ ਨੇ ਜੀ ਨੀਰਜ ਚੋਪੜਾ, ਜੈਵਲਨ ਥਰੋਅਰ ਨੇ ਆਪਣੇ ਇੰਡੀਆ ਦੇ, ਠੀਕ ਆ, ਗੋਲਡ ਮੈਡਲਿਸਟ ਵੀ ਰਹੇ ਨੇ, ਤਾਂ ਇਹਨਾਂ ਨੂੰ ਇਹ ਇਹ ਚੁਣੇ ਗਏ ਨੇ, ਠੀਕ ਹੈ ਜੀ। India's first inter state cheetah conservation corridor ਹੋ ਰਹੀ ਆ, ਉਹ ਦੱਸੋ ਕਿਹੜੇ ਕਿਹੜੇ ਰਾਜਾਂ ਦੇ ਵਿਚਕਾਰ ਹੋ ਰਹੀ ਆ? ਦੋ ਰਾਜ ਨੇ ਜੀ, ਇਹਨੂੰ ਵੀ ਜ਼ਰੂਰ ਕਰ ਲਿਓ, ਠੀਕ ਆ। ਸੇ ਮੱਧ ਪ੍ਰਦੇਸ਼ ਅਤੇ ਰਾਜਸਥਾਨ ਦੇ ਵਿੱਚ ਹੋਈ ਆ ਜੀ। ਬੀ ਆਪਸ਼ਨ ਇਹਦੀ ਬਿਲਕੁਲ ਸਹੀ ਚਲੇਗੀ ਹੋਈ ਆ। ਅੱਗੇ ਚੱਲਦੇ ਹਾਂ ਉੱਨੀ ਨੰਬਰ ਕੁਐਸਚਨ ਤੇ। ਉੱਨੀ ਨੰਬਰ ਕੁਐਸਚਨ 'ਚ ਕਹਿੰਦੇ International Day of Biological Diversity ਕਦੋਂ ਸੈਲੀਬ੍ਰੇਟ ਕੀਤਾ ਜਾਂਦਾ ਵਾ ਜੀ? ਉੱਨੀਵੇਂ ਦਾ ਸਹੀ ਆਨਸਰ ਬਾਈ ਮਈ ਨੂੰ ਮਨਾਇਆ ਜਾਂਦਾ ਵਾ International Day of Biological Diversity। ਤਾਂ ਇਹਦਾ ਥੀਮ ਜ਼ਰੂਰ ਯਾਦ ਕਰ ਲਿਓ ਜੀ, ਠੀਕ ਹੈ, Harmony with Nature and Sustainable Development ਇਹਦਾ ਥੀਮ ਰਿਹਾ ਵਾ। ਇੰਟਰਨੈਸ਼ਨਲ ਨਰਸ ਡੇ ਇੱਕ ਅਲੱਗ ਤੋਂ ਕੁਐਸਚਨ ਆ, ਬਾਰਾਂ ਮਈ ਨੂੰ ਹੁੰਦਾ, ਤੇ ਅਵਰ ਨਰਸਸ ਅਵਰ ਫਿਊਚਰ ਇਹਦਾ ਹੈਗਾ ਵਾ, ਠੀਕ ਆ। ਦੋ ਅਲੱਗ ਅਲੱਗ ਕੁਐਸਚਨ ਆਪਾਂ ਇੱਕੋ ਕੁਐਸਚਨ ਦੇ ਵਿੱਚ ਕਵਰ ਕਰਦੇ ਹੋਏ। ਇੰਡੀਆ ਦਾ ਜਿਹੜਾ ਕਹਿੰਦੇ ਜੀ ਪੈਂਤੀਵਾਂ ਫੋਰਨ ਸੈਕਟਰੀ ਵਾ, ਉਹ ਕਿਹਨੂੰ ਚੁਣਿਆ ਗਿਆ ਵਾ? ਤਾਂ ਵੀਹਵੇਂ ਦਾ ਸਹੀ ਆਨਸਰ ਸਾਡੇ ਕੋਲੇ ਹਰਸ਼ਵਰਧਨ ਆਏਗਾ ਜੀ, ਸੀ। ਅੱਗੇ ਚੱਲਦੇ ਹਾਂ ਜੀ। ਆਪਰੇਸ਼ਨ ਸਿੰਦੂਰ ਹੋਇਆ ਵਾ, ਇਹਦੇ ਵਿੱਚ ਕਹਿੰਦੇ ਕਿ ਇਹ ਇਹ ਜਿਹੜਾ ਲਾਂਚ ਕੀਤਾ ਸੀ ਆਪਣੇ ਇੰਡੀਆ ਨੇ ਆਪਰੇਸ਼ਨ ਸਿੰਦੂਰ, ਪੁਰਾਣਾ ਕੁਐਸਚਨ ਆ, ਕਿਹੜੇ ਟੈਰਰਿਸਟ ਇੰਸੀਡੈਂਟ ਤੋਂ ਬਾਅਦ ਹੋਇਆ? ਤਾਂ ਇਹ ਇਹ ਮੇਰੇ ਅਕੋਰਡਿੰਗ ਤੁਹਾਨੂੰ ਸਾਰਿਆਂ ਨੂੰ ਜ਼ੁਬਾਨੀ ਯਾਦ ਹੋ ਗਿਆ ਹੈ ਨਾ। ਪਹਿਲਗਾਮ 'ਤੇ ਜਿਹੜਾ ਟੈਰਰ ਅਟੈਕ ਹੋਇਆ ਸੀ, ਬੜੀ ਮੰਦਭਾਗੀ ਘਟਨਾ ਵਾਪਰੀ ਸੀ, ਹੈ ਨਾ, ਤਾਂ ਉਹਦੇ ਰਿਸਪੌਂਸ ਦੇ ਵਿੱਚ ਇੰਡੀਆ ਨੇ ਲਾਂਚ ਕੀਤਾ। ਇਹਦੀ ਸਾਰੀ ਇਕੱਲੀ ਇਕੱਲੀ ਡਿਟੇਲ ਇਹਦੇ ਵਿੱਚ ਹੈਗੀ ਆ ਤੁਹਾਡੀ ਪੀਡੀਐਫ 'ਚ, ਇਹਨੂੰ ਜ਼ਰੂਰ ਕਰ ਲਿਓ, ਕੋਈ ਵੀ ਕੁਐਸਚਨ ਤੁਹਾਨੂੰ ਪੇਪਰ ਦੇ ਵਿੱਚ ਪੁੱਛ ਸਕਦੇ ਨੇ, ਠੀਕ ਆ। ਇੰਪੋਰਟੈਂਟ ਚੀਜ਼ਾਂ ਹੀ ਇਹਦੇ ਵਿੱਚ ਆਪਾਂ ਸੱਤ ਅੱਠ ਪੁਆਇੰਟ ਐਡ ਕੀਤੇ ਨੇ ਜੀ। ਦੋ ਹਜ਼ਾਰ ਪੱਚੀ ਵਿੱਚ ਦੁਨੀਆ ਦੀ ਚੌਥੀ ਸਭ ਤੋਂ ਵੱਡੀ ਆਰਥਿਕਤਾ, ਮਤਲਬ ਇੰਡੀਆ ਦੀ ਕਿਹੜੀ ਆ, ਕਿਹੜੀ ਕੰਟਰੀ ਆ ਜਿਹੜੀ ਵਰਲਡ ਦੀ ਫੋਰਥ ਲਾਰਜੈਸਟ ਇਕੋਨਮੀ ਬਣੇਗੀ ਦੋ ਹਜ਼ਾਰ ਪੱਚੀ ਦੇ ਵਿੱਚ, ਪ੍ਰੋਜੈਕਟ ਕੀਤੀ ਜਾ ਰਹੀ ਹੈ ਜੀ। ਤਾਂ ਇਹਦੇ ਲਈ ਤਾਂ ਸੋਚਣ ਦੀ ਲੋੜ ਹੀ ਨਹੀਂ ਹੈ ਨਾ, ਆਪਣਾ ਇੰਡੀਆ ਹੀ ਆਇਆ ਇਹਦੇ ਵਿੱਚ ਤਾਂ, ਹੈ ਨਾ। ਤੇ ਅੱਗੇ ਚੱਲਦੇ ਹਾਂ ਜੀ। ਇੰਡੀਅਨ ਜਸਟਿਸ ਰਿਪੋਰਟ ਦੋ ਹਜ਼ਾਰ ਪੱਚੀ ਦੀ ਜਿਹੜੀ ਆਈ ਹੈ, ਕਿਹੜੀ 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 ਸਟੇਟ ਨੇ ਇਹਦੇ ਵਿੱਚ ਟੌਪ ਕੀਤਾ ਵਾ ਜੀ? ਤੇਈ ਦਾ ਸਹੀ ਆਨਸਰ ਕਰਨਾਟਕਾ ਆ। ਕਰਨਾਟਕਾ ਨੇ ਟੌਪ ਕੀਤਾ ਵਾ ਜਿਹੜੀ ਇੰਡੀਆ ਜਸਟਿਸ ਰਿਪੋਰਟ ਦੋ ਹਜ਼ਾਰ ਪੱਚੀ ਹੋਈ ਆ, ਠੀਕ ਆ। ਕਿਸ ਭਾਰਤੀ ਸ਼ਹਿਰ ਨੇ ਹਾਲ ਹੀ ਦੇ ਵਿੱਚ ਡਬਲਿਊ ਐਚ ਓ ਅਨੁਸਾਰ ਏਜ ਫਰੈਂਡਲੀ ਸਿਟੀ ਵਜੋਂ ਮਾਨਤਾ ਦਿੱਤੀ ਹੈ? Recognized by the W H O as an age friendly city. ਤਾਂ ਜੀ ਇਹ ਹੈਗਾ ਜੀ ਕੋਝੀਕੋਡੇ, ਇਹ ਵਾ ਕੇਰਲਾ ਦੇ ਵਿੱਚ ਸਥਿਤ ਸਿਟੀ ਆ ਇੱਕ, ਤਾਂ ਇਹ ਆਪਸ਼ਨ ਸਾਡੀ ਸਹੀ ਚਲੇਗੀ ਜੀ।
ਦੋ ਹਜ਼ਾਰ ਪੱਚੀ ਦਾ ਜੇਕਰ ਕੈਨਸ ਫਿਲਮ ਫੈਸਟੀਵਲ ਹੋਇਆ, ਇਹ 'ਚ ਇਹਦੇ ਵਿੱਚ ਉਹ ਪੁੱਛ ਰਿਹਾ ਪੈਲਮ ਡੀ ਜਾਂ ਪੁਰਸਕਾਰ ਕਿਹਨੂੰ ਜਿੱਤ ਕਿਹਨੇ ਜਿੱਤਿਆ ਵਾ, ਕਿਹੜੀ ਫਿਲਮ ਨੇ ਜਿੱਤਿਆ? ਤਾਂ ਜੀ It Was Just an Accident, ਇਹ ਜ਼ਰੂਰ ਕਰ ਲਿਓ ਜੀ, ਇਹ ਜ਼ਰੂਰ ਆਉਂਦੇ ਹੁੰਦੇ ਆ ਫਿਲਮਾਂ ਤੋਂ। ਛੱਬੀ ਨੰਬਰ ਕੁਐਸਚਨ ਆ ਗਿਆ ਜੀ। ਤਾਂ ਇਹਦੇ ਸਾਰੇ ਆਪਾਂ ਦਿੱਤੇ ਹੋਏ ਨੇ, ਬੈਸਟ ਐਕਟਰ, ਐਕਟਰਸ, ਡਾਇਰੈਕਟਰ, ਤਾਂ ਕਰ ਲਿਓ ਜੀ ਇਹਨੂੰ। ਰਾਸ਼ਟਰੀ ਟੈਕਨੋਲੋਜੀ ਦਾ ਦਿਨ ਕਦੋਂ ਮਨਾਇਆ ਜਾਂਦਾ ਹੈ? ਠੀਕ ਹੈ, ਕਦੋਂ ਮਨਾਇਆ ਜਾਂਦਾ ਜੀ ਨੈਸ਼ਨਲ ਟੈਕਨੋਲੋਜੀ ਡੇ ਜਿਹੜਾ ਵਾ, ਉਹ ਮਨਾਇਆ ਜਾਂਦਾ ਜੀ ਗਿਆਰਾਂ ਮਈ ਨੂੰ ਮਨਾਇਆ ਜਾਂਦਾ। ਇੰਪੋਰਟੈਂਟ ਕੁਐਸਚਨ ਆ, ਛੱਬੀ ਮਈ ਦਾ ਬੀ ਆਨਸਰ ਆ ਗਿਆ ਸਾਡਾ। ਤੇ ਇਹਦਾ ਥੀਮ ਕੀ ਆ ਜੀ? ਥੀਮ ਇਹਦਾ ਹੈਗਾ ਯੰਤਰਾ ਯੁਗੰਤਰ for advancing new technology research and acceleration ਆ। ਡਿਕਲੇਅਰ ਕੀਤਾ ਸੀ ਅਟਲ ਬਿਹਾਰੀ ਵਾਜਪਾਈ ਨੇ, ਕਿਉਂਕਿ ਗਿਆਰਾਂ ਮਈ ਉੱਨੀ ਸੌ ਅਠਾਸੀ ਅਠਾਨਵੇਂ ਨੂੰ, ਸੌਰੀ, ਪੋਖਰਨ ਦੇ ਵਿੱਚ ਦੋ ਨਿਊਕਲੀਅਰ ਟੈਸਟ ਹੋਏ ਸੀ, ਜਿਹਦਾ ਨਾਂ ਸੀ ਕੋਡ ਨੇਮ ਆਪਰੇਸ਼ਨ ਸ਼ਕਤੀ ਸੀ, ਸਕਸੈਸਫੁਲੀ ਟੈਸਟਡ ਹੋਏ ਸੀ ਜੀ। ਠੀਕ ਆ, ਅੱਗੇ ਚੱਲਦੇ ਹਾਂ ਜੀ। ਹੁਣ ਅਟਲ ਬਿਹਾਰੀ ਵਾਜਪਾਈ, ਤੁਹਾਨੂੰ ਪਤਾ ਕਿ ਇਹਦਾ ਫਸਟ ਨਿਊਕਲੀਅਰ ਟੈਸਟ ਦਾ ਜਿਹੜਾ ਕੋਡ ਨੇਮ ਸੀ ਉਹ ਸਮਾਈਲਿੰਗ ਬੁੱਧਾ ਸੀ, ਜਿਹੜਾ ਉੱਨੀ ਸੌ ਚੁਹੱਤਰ ਦੇ ਵਿੱਚ ਹੋਇਆ ਸੀ। ਠੀਕ ਹੈ, ਹੁਣ ਨੈਸ਼ਨਲ ਡੇਂਗੂ ਡੇ ਦਾ ਵੀ ਆਪਾਂ ਥੋੜ੍ਹਾ ਜਿਹਾ ਇਹ 'ਚ ਜ਼ਿਕਰ ਕਰਤਾ ਹੋਇਆ, ਤਾਂ ਇਹ ਵੀ ਜ਼ਰੂਰ ਕਰ ਲਿਓ ਤੁਸੀਂ। ਕਿਹੜਾ ਭਾਰਤੀ ਸ਼ਹਿਰ ਆ ਕਹਿੰਦੇ ਜਿਹੜਾ ਦੋ ਹਜ਼ਾਰ ਛੱਬੀ ਦਾ ਏਸ਼ੀਅਨ ਵੇਟ ਲਿਫਟਿੰਗ ਚੈਂਪੀਅਨਸ਼ਿਪ ਦੀ ਮੇਜ਼ਬਾਨੀ ਕਰੇਗਾ, ਮਤਲਬ ਹੋਸਟ ਕਰੂਗਾ ਇਹ? ਤਾਂ ਸਤਾਈ ਦਾ ਸਹੀ ਆਨਸਰ ਸਾਡੇ ਕੋਲ ਅਹਿਮਦਾਬਾਦ, ਗੁਜਰਾਤ ਆ ਜਾਏਗਾ ਜੀ। ਇਹ ਆਪਸ਼ਨ ਸਾਡੀ ਬਿਲਕੁਲ ਸਹੀ ਚਲੇਗੀ ਜੀ। ਨੈਕਸਟ ਚੱਲਦੇ ਹਾਂ ਅਠਾਈ ਨੰਬਰ ਕੁਐਸਚਨ ਤੇ। ਦੋ ਹਜ਼ਾਰ ਪੱਚੀ ਦੇ ਕਹਿੰਦੇ World Para Athletics Grand Prix ਜਿਹੜਾ ਸਵਿਟਜ਼ਰਲੈਂਡ ਦੇ ਵਿੱਚ ਹੋਇਆ, ਇਹਦੇ ਵਿੱਚ ਜੈਵਲਨ ਥਰੋ ਦੇ ਵਿੱਚ ਉਹ ਕਹਿੰਦੇ ਨਵਾਂ ਵਰਲਡ ਰਿਕਾਰਡ ਕਿਹਨੇ ਸੈੱਟ ਕੀਤਾ ਵਾ? ਤਾਂ ਜੀ ਇਹ ਪੈਰਾ ਐਥਲੈਟਿਕਸ ਨੇ, ਇਹ ਦੂਸਰੇ ਆਪਾਂ ਨਹੀਂ ਕਹਿ ਸਕਦੇ ਜਿਹੜੇ ਨਾਰਮਲ ਹੁੰਦੇ ਨੇ। ਅਠਾਈ ਦਾ ਸਹੀ ਆਨਸਰ ਸਾਡੇ ਕੋਲ ਮਹਿੰਦਰਾ ਗੁਰਜਰ ਨੇ, ਜਿਨ੍ਹਾਂ ਨੇ ਕਿ ਇਹ ਵਰਲਡ ਰਿਕਾਰਡ ਸੈੱਟ ਕੀਤਾ। ਠੀਕ ਆ, ਤਾਂ ਇਹਨਾਂ ਨੇ ਜਿਹੜਾ ਥਰੋ ਮਾਰਿਆ ਵਾ, ਇਹਨਾਂ ਨੇ ਇਕਾਹਠ ਪੁਆਇੰਟ ਸਤਾਰਾਂ ਮੀਟਰ ਦਾ ਇਹਨਾਂ ਨੇ ਥਰੋ ਮਾਰ ਕੇ ਇਹਨਾਂ ਨੇ ਗੋਲਡ ਜਿੱਤਿਆ ਵਾ ਜੀ। Who become the first person to summit Mount Everest? ਇਕੱਤੀਵੀਂ ਵਾਰ ਇਹਨੇ ਸਮਿਟ ਦੇ ਵਿੱਚ ਮਾਊਂਟ ਐਵਰੈਸਟ ਤੇ ਗਏ ਨੇ। ਤਾਂ ਜੀ ਇਹ ਉਨੱਤੀ ਦਾ ਸਹੀ ਆਨਸਰ ਸਾਡੇ ਕੋਲ ਡੀ ਹੈ, ਕਾਮੀ ਰੀਟਾ ਸ਼ੇਰਪਾ। ਇੰਪੋਰਟੈਂਟ ਕੁਐਸਚਨ ਆ ਜੀ, ਯਾਦ ਕਰ ਲਿਓ। ਤੀਹ number question, which country revise its coastline length from seven one six point one six kilometre to one one nine point eight kilometre due to advanced mapping techniques? ਦੇਖੋ ਜੀ, ਇਹਨੂੰ ਤਾਂ ਮੈਂ ਕਹਿੰਦਾ ਜੀ ਤਿੰਨ ਸਟਾਰ ਲਾ ਲਿਓ। ਠੀਕ ਹੈ, ਕੋਸਟਲ ਲੈਂਥ ਤੁਸੀਂ ਬਹੁਤ ਵਾਰ ਪੜ੍ਹੇ ਹੋ, ਹਨਾ, ਬਹੁਤ ਜਗ੍ਹਾ ਤੋਂ ਉੱਤੇ ਪੜ੍ਹੇ ਹੋ। ਤਾਂ ਇਹਨੂੰ ਰਿਵਾਈਜ਼ ਕੀਤਾ ਵਾ ਇੰਡੀਆ ਨੇ, ਤਾਂ ਇੰਡੀਆ ਨੇ ਹੀ ਕੀਤਾ ਵਾ ਇਹ। ਤਾਂ ਇਹਦੇ ਜਿਹੜੇ ਇੰਪੋਰਟੈਂਟ ਪੁਆਇੰਟ ਆਪਾਂ ਤੁਹਾਨੂੰ ਐਡ ਕੀਤੇ ਹੋਏ ਨੇ, ਤਾਂ ਇਹਨੂੰ ਤੁਸੀਂ ਜ਼ਰੂਰ ਕਰ ਲਿਓ। ਕਿਹੜੀ ਕਿਹੜੀ ਮਿਨਿਸਟਰੀ ਨੇ ਇਹਨੂੰ ਅਨਾਉਂਸ ਕੀਤਾ, ਪਹਿਲਾਂ ਕਿੰਨੀ ਸੀ, ਹੁਣ ਕਿੰਨੀ ਵੱਧ ਗਈ ਹੋਈ ਆ, ਵਧੀ ਹੋਈ ਇਹਨਾਂ ਨੇ ਕੀਤੀ ਆ, ਕਿਹਦੇ ਅਕੋਰਡਿੰਗ ਕੀਤੀ ਆ, ਤਾਂ ਇਹ ਜ਼ਰੂਰ ਕਰ ਲਿਓ ਤੁਸੀਂ। ਠੀਕ ਆ, ਕਹਿੰਦੇ ਵਰਲਡ ਬੈਂਕ ਦੀ ਜਿਹੜੀ ਲੈਂਡ ਕਾਨਫਰੰਸ ਦੋ ਹਜ਼ਾਰ ਪੱਚੀ ਹੈਲਡ ਹੋਈ ਆ, ਕਿੱਥੇ ਹੋਈ ਆ ਜੀ? ਇਕੱਤੀਵੇਂ ਦਾ ਸਹੀ ਆਨਸਰ ਵਾਸ਼ਿੰਗਟਨ ਡੀਸੀ ਆ ਜਾਏਗਾ। ਇਹ ਆਪਸ਼ਨ ਸਾਡੀ ਬਿਲਕੁਲ ਸਹੀ ਚਲੇਗੀ ਜੀ। ਨੈਕਸਟ ਆਪਾਂ ਬੱਤੀ ਤੇ ਆ ਗਏ ਹੋਏ ਹਾਂ। ਕਿਹੜੀ ਕੰਪਨੀ ਨੇ ਨੋਇਡਾ ਅਤੇ ਬੈਂਗਲੌਰ ਦੇ ਵਿੱਚ ਭਾਰਤ ਦੇ ਪਹਿਲੇ three N M chip design centre ਜਿਹੜੇ ਨੇ ਐਸਟੈਬਲਿਸ਼ ਕੀਤੇ ਨੇ? ਤਾਂ ਬੱਤੀ ਦਾ ਸਹੀ ਆਨਸਰ ਸਾਡੇ ਕੋਲੇ ਸੀ ਆਏਗਾ। ਤਾਂ ਰੈਨਸਸ ਇਲੈਕਟ੍ਰੋਨਿਕਸ ਨੇ ਕੰਪਨੀਆਂ ਜਿਹਨੇ ਕਿ ਇਹ ਮਤਲਬ ਕਿ ਐਸਟੈਬਲਿਸ਼ ਕੀਤੇ ਨੇ।
ਟੈਰੀਟੋਰੀਅਲ ਆਰਮੀ, ਜਿਹਨੂੰ ਆਪਾਂ ਟੀ ਏ ਕਹਿ ਦਿੰਦੇ ਹਾਂ, ਵਿੱਚ ਲੈਫਟੀਨੈਂਟ ਕਰਨਲ ਦੇ ਆਨਰੇਰੀ ਰੈਂਕ ਦੇ ਵਿੱਚ ਹਾਲ ਹੀ ਦੇ ਵਿੱਚ ਕਿਹਨੂੰ ਮਤਲਬ ਕਿ ਸਨਮਾਨਿਤ ਕੀਤਾ ਗਿਆ ਵਾ? ਤਾਂ ਜੀ ਨੀਰਜ ਚੋਪੜਾ ਨੂੰ ਬਣਾਇਆ ਗਿਆ ਲੈਫਟੀਨੈਂਟ ਗਵਰਨਰ, ਠੀਕ ਹੈ, ਟੀ ਏ ਦੇ ਵਿੱਚ ਕੀਤਾ, ਠੀਕ ਹੈ, ਇਹ ਜ਼ਰੂਰ ਕਰ ਲਿਓ। ਦੋ ਹਜ਼ਾਰ ਪੱਚੀ ਦੀ ਦੋਹਾ ਡਾਇਮੰਡ ਲੀਗ ਦੇ ਵਿੱਚ ਪੁਰਸ਼ਾਂ ਦੇ ਜਿਹੜੇ ਮੈਨਸ ਜੈਵਲਨ ਥਰੋ ਦੋ ਹਜ਼ਾਰ ਪੱਚੀ ਦੇ ਵਿੱਚ ਸੋਨੇ ਦਾ ਤਗਮਾ ਕਿਹਨੇ ਜਿੱਤਿਆ? ਦੇਖੋ ਜੀ, ਇਸ ਵਾਰ ਨਹੀਂ ਜਿੱਤਿਆਗਾ ਆਪਣੇ ਨੀਰਜ ਚੋਪੜਾ ਨੇ, ਤਾਂ ਇਹ ਜ਼ਰੂਰ ਤੁਸੀਂ ਨੋਟ ਕਰ ਲਿਓ, ਇਹਦੇ ਵਿੱਚ ਕਿਤੇ ਕਨਫਿਊਜ਼ ਨਾ ਹੋ ਜਿਓ। ਤਾਂ ਇਹ ਜਿੱਤਿਆ ਜੀ, ਇਹ ਆਪਸ਼ਨ ਸਾਡੀ ਬਿਲਕੁਲ ਸਹੀ ਚੱਲੇਗੀ, ਜੂਲੀਅਨ ਵੈਬਰ ਨੇ ਇਹ ਇਹਦੇ ਵਿੱਚ ਗੋਲਡ ਜਿੱਤਿਆ ਤੇ ਸਿਲਵਰ ਮੈਡਲ ਜਿੱਤਿਆ ਵਾ ਆਪਣਾ ਨੀਰਜ ਚੋਪੜਾ ਨੇ, ਠੀਕ ਆ, ਇਹਨਾਂ ਨੇ ਗੋਲਡ ਜਿੱਤਿਆ ਵਾ। ਤਾਂ ਇੰਪੋਰਟੈਂਟ ਕੁਐਸਚਨ ਆ, ਕਰ ਲਿਓ ਜ਼ਰੂਰ, ਕਿਉਂਕਿ ਸਿੱਧਾ ਸਿੱਧਾ ਵੀ ਪੁੱਛ ਸਕਦਾ। ਦੂਜੀ ਤਰ੍ਹਾਂ ਕਈ ਵਾਰ ਉਹ ਤੁਹਾਨੂੰ ਪੁੱਛ ਲੈਣਗੇ ਕਿ ਕਿੰਨੇ ਮੀਟਰ ਦਾ ਇਹਨਾਂ ਨੇ ਜਿੱਤਿਆ, ਤਾਂ ਇਹ ਵੀ ਤੁਸੀਂ ਕਰ ਲਓ, ਕੋਈ ਜ਼ਿਆਦਾ ਫਰਕ ਨਹੀਂਗਾ, ਠੀਕ ਆ। ਨੱਬੇ ਪੁਆਇੰਟ ਤੇਈ ਮੀਟਰ ਸਿਲਵ ਨੀਰਜ ਚੋਪੜਾ ਨੇ, ਜੂਲੀਅਨ ਵੈਬਰ ਨੇ ਇਕਾਨਵੇਂ ਪੁਆਇੰਟ ਛੇ ਮੀਟਰ ਦਾ ਥਰੋ ਮਾਰਿਆ ਸੀ। ਦੋ ਹਜ਼ਾਰ ਪੱਚੀ ਦੀ ਜਿਹੜੇ ਸਿੰਗਲ ਟਾਈਟਲ ਹੋਇਆ ਇਟਾਲੀਅਨ ਓਪਨ ਦੇ ਵਿੱਚ, ਉਹ ਪੁੱਛ ਰਹੇ ਨੇ, ਕਹਿੰਦੇ ਇਹਦਾ ਇਹ ਕਿਹਨੇ ਜਿੱਤਿਆ ਵਾ ਜੀ? ਤਾਂ ਜੀ ਹਮੇਸ਼ਾ ਦੀ ਤਰ੍ਹਾਂ ਇਹਦੇ ਵਿੱਚ ਜਿਹੜੇ ਕਿ ਟੌਪ ਦੇ ਉੱਤੇ ਰਹਿੰਦੇ ਨੇ ਕਾਰਲੋਸ ਐਲਕਰੈਜ਼, ਸੀ ਆਪਸ਼ਨ ਸਾਡੀ ਬਿਲਕੁਲ ਸਹੀ ਚਲੇਗੀ ਜੀ। ਤਾਂ ਵੂਮਨਸ ਦਾ ਵੀ ਕਹ ਲਓ, ਜੈਸਮੀਨ ਪੋਲੋਨੀ ਨੇ, ਇਟਲੀ ਦੇ ਨੇ, ਇਹਨਾਂ ਨੇ ਵੂਮਨਸ ਸਿੰਗਲ ਜਿੱਤਿਆ ਵਾ ਜੀ। India recently signed a historic trade free agreement with which country? ਕਿਹੜੀ ਕਿਹਦੇ ਨਾਲ ਕਿ ਨਾਈਨ ਇਹਨਾਂ ਨੇ ਟ੍ਰੇਡ ਫ੍ਰੀ ਐਗਰੀਮੈਂਟ ਕੀਤਾ ਵਾ? ਤਾਂ ਛੱਤੀ ਦਾ ਸਹੀ ਆਨਸਰ ਯੂਨਾਈਟਿਡ ਕਿੰਗਡਮ ਨਾਲ ਕੀਤਾ। ਆਲਮੋਸਟ ਨੜਿੰਨਵੇਂ ਪਰਸੈਂਟ ਇਹਨਾਂ ਨੇ ਹਿਸਟੋਰੀਕਲ ਫ੍ਰੀ ਟ੍ਰੇਡ ਐਗਰੀਮੈਂਟ ਕੀਤਾ ਵਾ ਯੂਕੇ ਦੇ ਨਾਲ। Who authored the autobiography ਜਨਤਾ ਕੀ ਕਹਾਣੀ ਮੇਰੀ ਆਤਮ ਕਥਾ? ਤਾਂ ਜੀ ਇਹ ਜਿੱਤਿਆ ਜੀ ਬੰਦਾਰੂ ਦੱਤਾਤਰੇਆ ਨੇ ਜਿੱਤਿਆ ਵਾ, ਤਾਂ ਇਹ ਆਪਸ਼ਨ ਸਾਡੀ ਬਿਲਕੁਲ ਸਹੀ ਚੱਲਿਆ। ਇਹਨਾਂ ਦੀ ਇਹ ਆਟੋਬਾਇਓਗ੍ਰਾਫੀ ਆ, ਠੀਕ ਆ। ਨੈਕਸਟ ਚੱਲਦੇ ਹਾਂ ਜੀ। ਕਹਿੰਦੇ ਇੰਡੀਆ ਦਾ ਜਿਹੜਾ ਗਗਨਯਾਨ ਮਿਸ਼ਨ ਆ, ਉਹ ਸ਼ਡਿਊਲ ਕੀਤਾ ਜਾਏਗਾ ਕਿਹੜੇ ਸਾਲ ਦੇ ਵਿੱਚ ਲਾਂਚ ਹੋਵੇਗਾ? ਠੀਕ ਆ, ਸ਼ਡਿਊਲ ਕੀਤਾ ਗਿਆ ਵਾ ਇਹਨਾਂ ਨੇ, ਤਾਂ ਅਠੱਤੀ ਦਾ ਸੀ ਆਨਸਰ ਦੋ ਹਜ਼ਾਰ ਸਤਾਈ ਦੇ ਵਿੱਚ। ਤਾਂ ਬਾਕੀ ਤੁਸੀਂ ਕਰ ਸਕਦੇ ਹੋ ਨਾ, ਜਿਹੜੇ ਚਾਰ ਮੇਲ ਐਸਟ੍ਰੋਨੋਟ ਭੇਜ ਰਹੇ ਨੇ, ਇੱਕ ਫੀਮੇਲ ਰੋਬੋਟ, ਜਿਹੜੇ ਵਿਯੋਮ ਮਿੱਤਰਾ ਬਹੁਤ ਵਾਰ ਕੁਐਸਚਨ ਪੇਪਰ 'ਚ ਆ ਚੁੱਕਿਆ ਹੈ ਨਾ, ਪਿਛਲੇ ਸਾਲ ਵੀ ਆਇਆ ਸੀ। ਤਾਂ ਇਹ ਸਤਾਈ ਤੱਕ ਬਣਦੇ ਰਹਿਣਗੇ ਜੋ ਕੁਐਸਚਨ। ਕਿਸ ਸੰਗਠਨ ਨੇ, which organisation launch the Victims of Terrorist Associations Network? ਤਾਂ ਉਣਤਾਲੀ ਦਾ ਸਾਡਾ ਸਹੀ ਆਨਸਰ ਬਣੇਗਾ ਜੀ C, United Nation Office of Counter Terrorism. C option ਬਿਲਕੁਲ ਸਹੀ ਚਲੇਗੀ। Where was the twentieth session of the United Forum on Forest U N F F twenty held ਹੋਇਆ ਵਾ? ਚਾਲੀ ਦਾ ਸਹੀ ਆਨਸਰ ਡੀ ਆਏਗਾ ਜੀ, ਨਿਊਯਾਰਕ ਦੇ ਵਿੱਚ ਹੋਇਆ ਵਾ ਜੀ।
ਇਕਤਾਲੀ ਨੰਬਰ ਕੁਐਸਚਨ ਹੈ, ਕਿਹੜੇ ਦੋ ਮਸ਼ਹੂਰ ਭਾਰਤੀ ਕ੍ਰਿਕਟਰਾਂ ਨੇ ਹਾਲ ਹੀ ਦੇ ਵਿੱਚ ਟੈਸਟ ਕ੍ਰਿਕਟ ਤੋਂ ਰਿਟਾਇਰਮੈਂਟ ਦੀ ਘੋਸ਼ਣਾ ਕੀਤੀ? ਜੀ ਹੁਣੇ ਰੀਸੈਂਟਲੀ ਤੁਹਾਨੂੰ ਯਾਦ ਹੋਵੇਗਾ, ਜੇਕਰ ਤੁਸੀਂ ਖਬਰਾਂ ਦੇ ਨਾਲ ਜੁੜੇ ਹੋਵੋਗੇ, ਤਾਂ ਮਈ ਦੇ ਵਿੱਚ ਵਿਰਾਟ ਕੋਹਲੀ ਤੇ ਰੋਹਿਤ ਸ਼ਰਮਾ, ਦੋ ਭਾਰਤੀ ਦਿੱਗਜ ਕ੍ਰਿਕਟਰਾਂ ਨੇ ਟੈਸਟ ਕ੍ਰਿਕਟ ਤੋਂ ਰਿਟਾਇਰਮੈਂਟ ਲਈ ਹੈ, ਠੀਕ ਹੈ। ਟੈਸਟ ਕ੍ਰਿਕਟ ਦੇ ਵਿੱਚ ਵਿਰਾਟ ਕੋਹਲੀ ਨੇ ਇੱਕ ਸੌ ਤੇਈ ਟੈਸਟ ਮੈਚਾਂ 'ਚ ਬਾਨਵੇਂ ਸੌ ਤੀਹ ਰਨ ਬਣਾਏ ਨੇ ਜੀ, ਕਿ ਤੀਹ ਸੈਂ ਸੈਂਕੜੇ ਇਹਨਾਂ ਨੇ ਲਗਾਏ ਨੇ। ਤਾਂ ਰੋਹਿਤ ਸ਼ਰਮਾ ਦੀ ਜੇ ਆਪਾਂ ਗੱਲ ਕਰੀਏ ਤਾਂ ਤਰਤਾਲੀ ਸੌ ਇੱਕ ਰਨ ਇਹਨਾਂ ਨੇ ਬਣਾਏ ਨੇ ਅਤੇ ਬਾਰਾਂ ਸੈਂਚਰੀਆਂ ਇਹਨਾਂ ਦੀਆਂ ਰਹੀਆਂ ਨੇ, ਠੀਕ ਹੈ। ਅਤੇ ਟੈਸਟ ਕ੍ਰਿਕਟ ਦੇ ਵਿੱਚ ਇਹਨਾਂ ਦਾ ਰਿਕਾਰਡ ਵੀ ਰਿਹਾ ਵਾ, most double century in Test cricketer for an of an for an Indian batter with seven, ਠੀਕ ਹੈ। ਸੱਤ ਡਬਲ ਸੈਂਚਰੀਆਂ ਇਹਨਾਂ ਨੇ ਮਾਰੀਆਂ ਨੇ ਇੰਡੀਆ ਵੱਲੋਂ, ਇਹ ਇੱਕ ਰਿਕਾਰਡ ਆ। ਕਹਿੰਦੇ ਦੋ ਹਜ਼ਾਰ ਪੱਚੀ ਵਿੱਚ International Online Child Sexual Exploitation ਨਾਲ ਨਜਿੱਠਣ ਲਈ ਦੋ ਹਜ਼ਾਰ ਬਾਈ ਪੱਚੀ ਦੇ ਵਿੱਚ ਸੀ ਬੀ ਆਈ ਨੇ ਕਿਹੜਾ ਆਪਰੇਸ਼ਨ ਸ਼ੁਰੂ ਕੀਤਾ? ਆਪਰੇਸ਼ਨ ਹੌਕ ਸ਼ੁਰੂ ਕੀਤਾ ਜੀ। ਸੀ ਆਪਸ਼ਨ ਸਾਡੀ ਬਿਲਕੁਲ ਸਹੀ ਚਲੀ ਗਈ ਜੀ। ਕਹਿੰਦੇ ਨੈਕਸਟ ਕਹਿੰਦੇ ਪੁਲਿਟਜ਼ਰ ਪ੍ਰਾਈਜ਼ ਜਿਹੜਾ ਵਾ ਐਕਸੀਲੈਂਸ ਕਿਹੜੇ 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 ਖੇਤਰ ਦੇ ਵਿੱਚ, ਉੱਦਮਤਾ ਮਤਲਬ ਕਿ ਕਿਹੜੀ ਫੀਲਡ ਦੇ ਵਿੱਚ ਐਕਸੀਲੈਂਸ ਲਈ ਦਿੱਤਾ ਜਾਂਦਾ ਵਾ? ਤਾਂ ਫੋਰਟੀ ਥਰਡ ਦਾ ਸਹੀ ਆਨਸਰ ਸਾਡੇ ਕੋਲ ਜਰਨਲਿਜ਼ਮ ਐਂਡ ਆਰਟਸ ਦੇ ਵਿੱਚ ਦਿੱਤਾ ਜਾਂਦਾ ਵਾ। ਕਈ ਵਾਰ ਉਹ ਤੁਹਾਨੂੰ ਪੁੱਛ ਲੈਣਗੇ ਕਿ ਹਾਂ ਦੱਸੋ ਕਿਹਨੂੰ ਮਿਲਿਆ, ਤਾਂ ਬ੍ਰੇਕਿੰਗ ਨਿਊਜ਼ ਰਿਪੋਰਟਿੰਗ ਦਾ ਵਾਸ਼ਿੰਗਟਨ ਪੋਸਟ, ਠੀਕ ਹੈ। ਪਬਲਿਕ ਸਰਵਿਸ ਲਈ ਕਵਿਤਾ ਸੁਰਾਨਾ ਐਂਡ ਅਦਰਸ ਨੂੰ, ਐਡੀਟੋਰੀਅਲ ਰਾਈਟਿੰਗ ਲਈ ਰਾਜ ਮਨਕਨ ਐਂਡ ਅਦਰਸ। ਇੰਡੀਆ ਨੇ ਸਾਈਨ ਕੀਤੀ ਆ ਜੀ ਇੱਕ ਸੌ ਇਕੱਤੀ ਮਿਲੀਅਨ ਡੀਲ, ਠੀਕ ਹੈ ਜੀ, ਡਾਲਰ, ਸੌਰੀ, ਇੱਕ ਸੌ ਇਕੱਤੀ ਡਾਲਰ ਮਿਲੀਅਨ ਡੀਲ ਜਿਹੜੀ ਕਿ ਸਾਈਨ ਕੀਤੀ ਆ, which country to acquire Hawk Eye ਤਿੰਨ ਸੌ ਸੱਠ Serbian technology? ਤਾਂ ਜੀ ਚੁਤਾਲੀ ਦਾ ਸਹੀ answer U S A, A option ਬਿਲਕੁਲ ਸਹੀ ਚਲੇ ਜਾਏਗੀ। ਪੰਤਾਲੀ ਨੰਬਰ ਕੁਐਸਚਨ, ਕਿਸ ਮੰਤਰਾਲੇ ਨੇ ਗੁੰਮਰਾਹ ਕੀਤੇ, ਕਹਿੰਦੇ ਕਹਿੰਦੇ ਕਿ ਕਿਹੜਾ ਮੰਤਰਾਲਾ ਜਿਹਨੇ ਆਯੂਸ਼ ਸੁਰੱਖਿਆ ਪੋਰਟਲ ਬਣਾਇਆ monitor misleading ads and adverse drug reactions ਲਈ? ਤਾਂ ਪੰਤਾਲੀ ਦਾ ਮੇਰੇ ਅਕੋਰਡਿੰਗ ਤੁਹਾਨੂੰ ਦੇਖ ਕੇ ਪਤਾ ਚੱਲ ਰਿਹਾ ਹੋਗਾ, ਮਿਨਿਸਟਰੀ ਆਫ ਆਯੂਸ਼ ਨੇ ਇਹ ਕੀਤੀ ਆ। ਡੀ ਆਪਸ਼ਨ ਸਾਡੀ ਬਿਲਕੁਲ ਸਹੀ ਚਲੇਗੀ ਜੀ। Which ministry has unveiled WAVEX ਦੋ ਹਜ਼ਾਰ ਪੱਚੀ ਇਨੀਸ਼ੀਏਟਿਵ? ਤਾਂ ਛਿਆਲੀ ਦਾ ਸਾਡੇ ਕੋਲ ਸਹੀ answer D, Ministry of Information and Broadcasting ਨੇ ਕੀਤੀ ਹੈ। ਵਿਸ਼ਵ ਵਿਸ਼ਵ ਆਡੀਓ ਵਿਜ਼ੂਅਲ ਅਤੇ ਐਂਟਰਟੇਨਮੈਂਟ ਸੰਮੇਲਨ ਜਿਹੜਾ ਕਿੱਥੇ ਆਯੋਜਿਤ ਕੀਤਾ ਗਿਆ ਵਾ ਜੀ ਦੋ ਹਜ਼ਾਰ ਪੱਚੀ ਦਾ? ਵੇਵਸ ਜਿਹਨੂੰ ਆਪਾਂ ਕਹਿ ਦਿੰਦੇ ਆ। ਸੰਤਾਲੀ ਦਾ ਸਹੀ ਆਨਸਰ ਮੁੰਬਈ ਆ ਜਾਏਗਾ ਜੀ। ਅਠਤਾਲੀ ਕੁਐਸਚਨ, ਦੋ ਹਜ਼ਾਰ ਪੱਚੀ ਦੇ ਵਿੱਚ ਕਿਹਨੂੰ National Security Advisory Board N S A B ਦਾ ਚੇਅਰਮੈਨ ਨਿਯੁਕਤ ਕੀਤਾ ਗਿਆ ਵਾ ਜੀ? ਅਠਤਾਲੀ ਦਾ ਸਹੀ ਆਨਸਰ ਅਲੋਕ ਜੋਸ਼ੀ ਨੂੰ ਕੀਤਾ ਗਿਆ ਵਾ ਜੀ। ਇਹ ਅਪਾਇੰਟਮੈਂਟ ਦੇ ਵਿੱਚੋਂ ਕੁਐਸਚਨ ਆ ਜੀ, ਆ ਜਾਂਦਾ ਵਾ ਕੁਐਸਚਨ ਇਹ। ਕਿਸ ਰਾਜ ਨੇ, which Indian state introduce the first A I powered real time forest alert system? ਤਾਂ ਜੀ ਇਹ ਤਾਂ ਆਪਣੇ ਆਪ ਹੀ ਉਹਦੇ ਉੱਤੇ ਟਿਕ ਵੱਜ ਗਿਆ ਹੋਇਆ ਅਠਤਾਲੀਵੇਂ ਦਾ। ਉਣੰਜਵੇਂ ਦਾ ਸਾਡੇ ਕੋਲ ਏ ਆਪਸ਼ਨ ਮੱਧ ਪ੍ਰਦੇਸ਼ ਸਹੀ ਚਲਿਆ ਗਿਆ ਜੀ।
ਨੈਕਸਟ ਆਪਾਂ ਚੱਲ ਗਿਆ ਆਖਰੀ ਕੁਐਸਚਨ ਅੱਜ ਦਾ ਆਪਣਾ, ਨਵਾਂ U P S C chairman ਕਿਹਨੂੰ ਅਪਾਇੰਟ ਕੀਤਾ ਗਿਆ? ਪੰਜਾਹ ਦਾ ਸਾਡੇ ਕੋਲ ਬੀ ਮਨੋਜ ਸੋਨੀ ਆ ਜਾਣਗੇ ਜੀ। ਬਹੁਤ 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 ਇੰਪੋਰਟੈਂਟ ਕੁਐਸਚਨ ਨੇ। ਤਾਂ ਪੰਜਾਹ ਕੁਐਸਚਨ ਆਪਣੇ ਹੋ ਗਏ। ਤਾਂ ਜਿੱਦਾਂ ਕਿ ਮੈਂ ਤੁਹਾਨੂੰ ਵੀਡੀਓ 'ਚ ਪਹਿਲਾਂ ਦੱਸਿਆ ਸੀ, ਜੂਨ, ਜੁਲਾਈ, ਅਗਸਤ ਦੋ ਹਜ਼ਾਰ ਪੱਚੀ ਦੇ ਕਰੰਟ ਅਫੇਅਰਸ ਤੁਹਾਨੂੰ ਮਿਲ ਜਾਣਗੇ, ਠੀਕ ਆ ਜੀ। ਤਾਂ ਜੂਨ ਦੇ ਤੁਹਾਨੂੰ ਮਿਲਣਗੇ ਹੁਣ ਅਗਲੇ ਸੰਡੇ ਨੂੰ ਚੌਦਾਂ ਸਤੰਬਰ ਨੂੰ, ਠੀਕ ਆ। ਜੁਲਾਈ ਦੇ ਤੁਹਾਨੂੰ ਮਿਲ ਜਾਣਗੇ ਜੀ, ਠੀਕ ਆ ਜੀ, ਇਹ ਮਿਲਣਗੇ ਤੁਹਾਨੂੰ ਚੌਦਾਂ ਸਤੰਬਰ ਸੰਡੇ। ਜੁਲਾਈ ਦੇ ਤੁਹਾਨੂੰ ਮਿਲਣਗੇ ਜੀ ਇੱਕੀ ਸਤੰਬਰ ਨੂੰ, ਕਿਉਂਕਿ ਐਤਵਾਰ ਹੀ ਮੇਰੇ ਕੋਲ ਟਾਈਮ ਹੁੰਦਾ, ਉਦੋਂ ਹੀ ਮੈਂ ਚਾਰ ਘੰਟੇ ਕੱਢ ਸਕਦਾ, ਅਦਰਵਾਈਜ਼ ਤਾਂ ਟਾਈਮ ਨਿਕਲਦਾ ਨਹੀਂ ਜੀ। ਤਾਂ ਅਠਾਈ ਸਤੰਬਰ ਨੂੰ ਤੁਹਾਨੂੰ ਅਗਸਤ ਦੇ ਵੀ ਮਿਲ ਜਾਣਗੇ ਅਤੇ ਜਿਹੜੇ ਆਪਣੇ ਸਤੰਬਰ ਦੇ ਹੋਣਗੇ ਹੈ ਨਾ, ਸਤੰਬਰ ਦੇ ਤੁਹਾਨੂੰ ਦਸ ਤੋਂ ਪੰਦਰਾਂ ਸਤੰਬਰ ਦੇ ਵਿੱਚ ਵਿੱਚ ਆਪਾਂ ਪ੍ਰੋਵਾਈਡ ਕਰ ਦਾਂਗੇ, ਠੀਕ ਹੈ। ਬਾਕੀ ਤੁਹਾਡੇ ਪੇਪਰ ਹੋਣ ਦੀ ਸੰਭਾਵਨਾ ਹੈਗੀ ਆ ਇਸ ਤੋਂ ਬਾਅਦ। ਅਜੇ ਥੋੜ੍ਹੀ ਹੜ੍ਹਾਂ ਦੀ ਸਥਿਤੀ ਬਣਨ ਕਰਕੇ ਪੇਪਰ ਨਹੀਂ ਹੋ ਰਹੇ ਗੇ ਸ਼ਾਇਦ ਇਸੇ ਕਰਕੇ ਮਹੀਨੇ, ਕਿਉਂਕਿ ਸਤੰਬਰ ਦੇ ਵਿੱਚ ਪਹਿਲਾਂ ਕਹਿ ਰਹੇ ਸੀ ਪੇਪਰ ਹੋ ਜਾਣਗੇ, ਤਾਂ ਅੱਗੇ ਪੇਪਰ ਤੁਹਾਡੇ ਹੋਣ ਦੀ ਸੰਭਾਵਨਾ ਹੈਗੀ ਆ, ਤਾਂ ਤੁਸੀਂ ਤਿਆਰੀ ਕਰਦੇ ਰਹੋ, ਕਿਉਂਕਿ ਕੁਛ ਜਿਹੜੇ ਸੀਗੀ ਆਪਣੇ ਹੈ ਨਾ ਸਰਵਿਸ ਰੂਲ ਅਮੈਂਡ ਹੋ ਕੇ ਜਾਂ ਪੋਸਟਾਂ ਇਨਕਰੀਜ਼ ਡਿਕਰੀਜ਼ ਕਰਕੇ, ਨੋਟੀਫਿਕੇਸ਼ਨ ਕੈਂਸਲ ਕਰਕੇ ਇਹਨਾਂ ਨੇ ਦੁਬਾਰਾ ਤੋਂ ਅਨਾਊਂਸ ਕੀਤੇ ਸੀ। ਤਾਂ ਜ਼ਰੂਰੀ ਆ ਕਿ ਤੁਸੀਂ ਆਪਣੀ ਤਿਆਰੀ ਜਾਰੀ ਰੱਖੋ। ਜਿਹੜੇ ਬੱਚੇ ਮਤਲਬ ਕਿ ਪਹਿਲਾਂ ਜੋਬ ਕਰ ਰਹੇ ਨੇ ਗਰੁੱਪ ਸੀ ਦੀ, ਉਹ ਗਰੁੱਪ ਬੀ ਦੀ ਤਿਆਰੀ ਰੱਖ, ਅਤੇ ਜਿਹੜੇ ਬੱਚੇ ਤਿਆਰੀ ਕਰ ਰਹੇ ਨੇ ਉਹਨਾਂ ਲਈ ਚਾਹੇ ਗਰੁੱਪ ਸੀ ਆ ਚਾਹੇ ਗਰੁੱਪ ਬੀ ਆ, ਇੱਕ ਵਾਰੀ ਫਿਊਚਰ ਸਿਕਿਉਰ ਕਰਨਾ ਬਹੁਤ ਜ਼ਰੂਰੀ ਆ। ਤਾਂ ਤੁਹਾਨੂੰ ਸਾਰਿਆਂ ਨੂੰ ਆਲ ਦੀ ਬੈਸਟ ਆ, ਠੀਕ ਆ ਜੀ। ਤਾਂ ਆਪਣਾ ਤੁਸੀਂ ਵਧੀਆ ਬੈਸਟ ਤਰੀਕੇ ਨਾਲ ਤਿਆਰੀ ਕਰੋ। ਜਿੱਥੇ ਵੀ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਆ, ਕਿਸੇ ਆਪਦੇ ਮੈਂਟਰ ਤੋਂ, ਕਿਸੇ ਆਪਣੇ ਦੋਸਤ ਮਿੱਤਰ ਤੋਂ ਤੁਸੀਂ ਸਲਾਹ ਲੈ ਕੇ ਉਹਦੇ ਤੋਂ ਉਹ ਉਹ ਉਹਨੂੰ ਤੁਸੀਂ ਉਹਨੂੰ ਪਾਰ ਕਰੋ ਉਸ ਸਿਚੁਏਸ਼ਨ ਨੂੰ, ਹੈ ਨਾ, ਤਾਂ ਤਾਂ ਹੀ ਤੁਸੀਂ ਆਪਣੇ ਆਪ ਨੂੰ ਅੱਗੇ ਲੈ ਕੇ ਜਾ ਸਕਦੇ ਹੋ। ਤਾਂ ਆਪਣੀਆਂ ਦੁਆਵਾਂ ਤੁਹਾਡੇ ਨਾਲ, ਠੀਕ ਆ। ਤਾਂ ਪਰਮਾਤਮਾ ਦਾ ਹਮੇਸ਼ਾ ਸ਼ੁਕਰੀਆ ਕਰੋ ਕਰੋ ਕਿ ਤੁਹਾਡੇ ਕੋਲ ਸਮਾਂ ਹੈਗਾ ਪੜ੍ਹਨ ਲਈ। ਤੁਹਾਡੇ ਕੋਲ ਚਲੋ ਕਈ ਵਾਰ ਪੇਪਰ ਲੇਟ ਹੁੰਦੇ ਨੇ, ਫੈਮਲੀਜ਼ ਦੇ ਵਿੱਚ ਪ੍ਰੋਬਲਮਸ ਵੀ ਹੁੰਦੀਆਂ ਨੇ, ਤਾਂ ਕਰਕੇ ਥੋੜ੍ਹਾ ਲੇਟ ਹੋ ਜਾਂਦਾ ਵਾ ਬੱਚਿਆਂ ਦਾ ਕਿ ਹਾਂਜੀ ਜਲਦੀ ਪੇਪਰ ਹੋ ਜਾਣ, ਪਰ ਇਹਨੂੰ ਥੋੜ੍ਹਾ ਪੋਜ਼ੀਟਿਵਲੀ ਲਿਆ ਕਰੋ ਕਿ ਜੇਕਰ ਲੇਟ ਹੋ ਰਹੇ ਨੇ, ਤੁਹਾਡੇ ਕੋਲ ਬਹੁਤ ਟਾਈਮ ਬਣ ਰਿਹਾ ਵਾ। ਮਤਲਬ ਕਿ ਬੱਚੇ ਆਲਮੋਸਟ ਡੇਢ ਤੋਂ ਦੋ ਸਾਲ ਦੀ ਤਿਆਰੀ ਕਰ ਰਹੇ ਨੇ, ਜਿਹਦੇ ਵਿੱਚ ਕਿ ਉਹਨਾਂ ਨੂੰ ਬਹੁਤ ਟਾਈਮ ਮਿਲ ਰਿਹਾ ਹੈ ਨਾ। ਤਾਂ ਜ਼ਰੂਰੀ ਹੈ ਕਿ ਇੰਨਾ ਕੁ ਟਾਈਮ ਤਿਆਰੀ ਤੁਹਾਡੇ ਲਈ ਬਹੁਤ ਇਨਫ ਹੁੰਦੀ ਆ। ਜੇਕਰ ਕੋਈ ਪੇਪਰ ਕਰੈਕ ਕਰਨਾ ਤਾਂ ਤੁਸੀਂ ਤਿਆਰੀ ਕਰਦੇ ਰਹੋ। ਬਾਕੀ ਤੁਹਾਨੂੰ ਆਪਣੇ ਵੱਲੋਂ ਜੋ ਵੀ ਸਹਿਯੋਗ ਹੋਏਗਾ ਹੈ ਨਾ, ਚੈਨਲ ਦੇ ਥਰੂ ਤੁਹਾਨੂੰ ਮਿਲਦਾ ਰਹੇਗਾ। ਤਾਂ ਜਿੰਨੇ ਵੀ ਆਪਣੇ ਤੋਂ ਹੋ ਸਕਦਾ ਵਾ, ਆਪਾਂ ਤੁਹਾਡੀ ਹੈਲਪ ਕਰਨ ਦੀ ਕੋਸ਼ਿਸ਼ ਕਰਾਂਗੇ ਜੀ, ਠੀਕ ਹੈ। ਧੰਨਵਾਦ ਜੀ। ਸ਼ੇਅਰ ਜ਼ਰੂਰ ਕਰ ਦਿਓ ਜੀ ਵੀਡੀਓ ਨੂੰ, ਇੱਕ ਲਾਈਕ ਜ਼ਰੂਰ ਕਰ ਦਿਓ ਜੀ।